ਗੱਲ ਇਹ ਹੈ ਕਿ ਅਸੀਂ ਜੋ ਕੁਝ Punjab 'ਚ ਵਾਪਰਿਆ ਉਹਦੇ ਦਰਸ਼ਕ ਹਾਂ ਔਰ ਕੋਸ਼ਿਸ਼ ਕੀਤੀ ਹੈ ਕਿ ਉਹਨੂੰ ਸਮਝਿਆ ਜਾਵੇ। ਬਾਅਦ ਫਰੇਟ ਇਕੁਲਾਈਜੇਸ਼ਨ ਦੀ ਪਾਲਿਸੀ ਖਤਮ ਕਰਤੀ ਤੇ ਜਿਹਦੇ ਤੇ ਜਿਹੜਾ Punjab ਨੂੰ ਇੱਕ ਡਿਸਐਡਵਾਂਟੇਜ ਸ਼ੁਰੂ ਹੋ ਗਿਆ ਕਿ ਜਿਹੜਾ ਵੀ ਮਾਲ ਬਾਹਰੋਂ ਆਉਣਾ ਹੈ ਤੇ ਬਾਹਰ ਵੇਚਣਾ ਹੈ, ਉਹ ਟਰਾਂਸਪੋਰਟ ਕਾਸਟ ਐਡ ਹੋ ਗਈ, Punjab ਤੋਂ ਵਿਰਵਾ ਹੋ ਗਿਆ। ਇਸੇ ਤਰ੍ਹਾਂ ਕੁਝ ਯੂਨਿਟ ਜਿਹੜੇ ਨੇ ਉੱਥੇ ਪਾਉਂਟਾ ਸਾਹਿਬ ਚਲੇ ਗਏ ਜਾਂ ਉੱਤਰਾਖੰਡ ਦੇ ਵਿੱਚ ਦੇਹਰਾਦੂਨ ਵੱਲ ਨੂੰ ਚਲੇ ਗਏ, ਤੇ ਉਹਦਾ Punjab ਨੂੰ ਦੂਜਾ ਨੁਕਸਾਨ ਹੋਇਆ। ਤੀਜਾ ਨੁਕਸਾਨ ਜਿਹੜਾ ਹੈ ਉਹ Punjab ਦਾ ਪਾਕਿਸਤਾਨ ਦਾ ਬਾਰਡਰ ਹੈ। ਜੇ ਤੁਹਾਨੂੰ ਅੰਮ੍ਰਿਤਸਰ ਜਾਣ ਦਾ ਮੌਕਾ ਹੋਇਆ ਵਾਹਗਾ ਬਾਰਡਰ ਤੇ, ਤੁਸੀਂ ਦੇਖਿਆ ਹੋਣਾ ਕਿ ਅੰਮ੍ਰਿਤਸਰ ਤੋਂ ਲੈ ਕੇ ਵਾਹਗਾ ਬਾਰਡਰ ਤੱਕ ਜ਼ਮੀਨਾਂ ਵਿਕ ਗਈਆਂ ਸੀਗੀਆਂ, ਢਾਬੇ ਖੁੱਲ ਗਏ ਸੀਗੇ। ਇਕੁਲਾਈਜੇਸ਼ਨ ਦੀ ਪਾਲਿਸੀ ਦਾ ਖਤਮ ਹੋਣਾ ਤੇ ਗੁਆਂਢੀ ਰਾਜਾਂ ਨੂੰ Punjab ਦਾ ਇੰਟਰਸਟ ਧਿਆਨ 'ਚ ਨਾ ਰੱਖਦੇ ਹੋਏ ਸਪੈਸ਼ਲ ਪੈਕੇਜ ਦੇ ਦੇਣਾ, ਟੈਕਸਾਂ ਤੋਂ ਛੋਟ ਦੇਣੀ, ਔਰ ਤੀਸਰਾ ਹੈ ਪਾਕਿਸਤਾਨ ਨਾਲ ਵਪਾਰ ਬੰਦ ਕਰਨਾ, Punjab ਦੀ ਇੰਡਸਟਰੀਲਾਈਜੇਸ਼ਨ ਦਾ ਬਹੁਤ ਨੁਕਸਾਨ ਹੁੰਦਾ ਹੈ। ਟੀਚਰ ਕੋਈ ਨਹੀਂ ਦਿੱਤਾ ਪੜ੍ਹਾਉਣ ਵਾਸਤੇ ਅੰਗਰੇਜ਼ੀ ਦਾ। ਜਿਹੜੀ ਅੰਗਰੇਜ਼ੀ ਪੜ੍ਹਾਉਂਦੇ ਸੀ ਉਹ ਉਹੀ ਟੀਚਰ ਸੀ ਜਿਹੜੇ ਸਕੂਲਾਂ 'ਚ ਲੱਗੇ ਸੀਗੇ। ਦੂਜਾ ਕੰਮ ਇਹ ਹੋਇਆ ਕਿ ਸਬਸਿਡੀਆਂ ਦੇ ਦਿਓ ਲੋਕਾਂ ਨੂੰ, ਡਿਵੈਲਪਮੈਂਟ ਦਾ ਕੰਮ ਕੋਈ ਨਾ ਕਰੋ।
Punjab ਦੀ ਇਤਿਹਾਸਕ ਤੋਰ ਨੂੰ ਦੇਖਣਾ ਦਾ ਭਾਵ ਆ ਕਿ Punjab ਦੇ ਇਕਨੋਮੀ ਨੂੰ ਦੇਖਣਾ, Punjab ਦੀ ਆਰਥਿਕਤਾ ਨੂੰ ਦੇਖਣਾ ਤੇ ਇਹਦੇ ਵਿੱਚ ਆ ਰਹੀਆਂ ਤਬਦੀਲੀਆਂ ਨੂੰ ਦੇਖਣਾ। ਜਿਸ ਕਿਸਮ ਨਾਲ ਹਿੰਦੁਸਤਾਨ ਦੇ ਵਿੱਚ ਇਕਨੋਮਿਕ ਪੋਲੀਟੀਕਲ ਵੀਕਲੀ ਨੇ ਡਿਬੇਟ ਸ਼ੁਰੂ ਕੀਤੀ, ਉਹਦੇ ਚ ਸਾਡੇ ਆਪਣੇ ਇਕਨੋਮਿਸਟ ਪ੍ਰੋਫੈਸਰ ਸੁੱਚਾ ਸਿੰਘ ਗਿੱਲ ਹੋਣਾ ਨੇ ਬੜਾ ਵੱਡਾ ਯੋਗਦਾਨ ਪਾਇਆ ਕਿ ਕਿਵੇਂ ਕੈਪੀਟਲਿਜ਼ਮ, ਪੂੰਜੀਵਾਦ ਕਿਵੇਂ ਤਬਦੀਲ ਹੋ ਰਿਹਾ ਤੇ ਕਿਵੇਂ ਰਿਸ਼ਤੇ ਤਬਦੀਲ ਹੋ ਰਹੇ ਨੇ, ਉਹਨਾਂ ਤਬਦੀਲੀਆਂ ਦੇ ਪ੍ਰਸੰਗਾਂ ਨੂੰ Punjab ਦੇ ਵਿੱਚ ਕਿਸ ਲੈਵਲ ਤੇ Punjab ਵੀ ਕਿਵੇਂ ਤਬਦੀਲ ਹੋਇਆ, ਉਹਨੂੰ ਅਗਲੇ ਪਹਿਲੂਆਂ ਦੇ ਤੌਰ ਤੇ ਅਸੀਂ ਡੀਕੋਡ ਕਰਦੇ ਹੋਏ। ਗਿੱਲ ਸਾਹਿਬ, ਤੁਹਾਨੂੰ ਸਤਿ ਸ੍ਰੀ ਅਕਾਲ ਅੱਜ ਦੇ ਇਸ ਪ੍ਰੋਗਰਾਮ Punjab ਚੌਵੀ ਬਾਈ ਸੱਤ ਜੀ।
ਧੰਨਵਾਦ ਕੁਲਦੀਪ, ਮੇਰੇ ਵੱਲੋਂ ਵੀ ਤੁਹਾਨੂੰ ਔਰ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅਸਲ 'ਚ ਗੱਲ ਇਹ ਹੈ ਕਿ ਅਸੀਂ ਜੋ ਕੁਝ Punjab 'ਚ ਵਾਪਰਿਆ ਉਹਦੇ ਦਰਸ਼ਕ ਹਾਂ ਔਰ ਕੋਸ਼ਿਸ਼ ਕੀਤੀ ਹੈ ਕਿ ਉਹਨੂੰ ਸਮਝਿਆ ਜਾਵੇ, ਔਰ ਰਿਸਰਚ ਦੇ ਨਾਲ ਮੇਰੇ ਦੁਆਲੇ ਤਾਂ ਇੱਕ ਟੀਮ ਸੀ ਪੂਰੀ ਜਿਹੜੀ ਇਹਨਾਂ ਮੁੱਦਿਆਂ ਤੇ ਰਿਸਰਚ ਕਰਦੀ ਸੀਗੀ ਤੇ ਕੰਮ ਕਰਦੇ ਰਹੇ ਹਾਂ। ਤੋ ਕੋਸ਼ਿਸ਼ ਇਹ ਰਹੀ ਹੈ ਕਿ ਇਹਨੂੰ ਸਮਝਿਆ ਜਾਵੇ ਕਿਵੇਂ ਹੋਇਆ, ਖਾਸ ਕਰਕੇ ਜਿਹੜਾ Punjab ਦੀ ਆਰਥਿਕ ਡੀਰੇਲਮੈਂਟ ਹੋਈ ਹੈ, ਜਿਹੜੀ ਜਿਹੜਾ ਕਿ ਇੱਕ ਵਿਕਾਸ ਤੋਂ ਜਿਹੜਾ ਪਹੀਆ ਇਹਦਾ ਥੋੜਾ ਥਿੜਕਿਆ, ਕਿ ਪਹਿਲਾਂ Punjab ਦਾ ਵਿਕਾਸ ਦਰ ਜਿਹੜਾ ਆਲ ਇੰਡੀਆ ਨਾਲੋਂ ਕਾਫੀ ਉੱਪਰ ਹੁੰਦਾ ਸੀਗਾ। ਜਦੋਂ ਆਲ ਇੰਡੀਆ ਦੇ ਵਿੱਚ ਸਾਢੇ ਤਿੰਨ ਪਰਸੈਂਟ ਗਰੋਥ ਰੇਟ ਸੀ, Punjab ਦੇ ਵਿੱਚ ਸਾਢੇ ਪੰਜ ਪਰਸੈਂਟ ਗਰੋਥ ਰੇਟ ਸੀਗਾ, ਤੇ ਅੱਸਵਿਆਂ ਵਿੱਚ ਬਰਾਬਰ ਬਰਾਬਰ ਹੋ ਗਿਆ, ਸਾਢੇ ਪੰਜ ਪਰਸੈਂਟ Punjab ਦਾ, ਸਾਢੇ ਪੰਜ ਪਰਸੈਂਟ ਉਧਰ। ਤੇ ਜਦੋਂ ਨੱਬਿਆਂ ਨੱਬੇਵੇਂ ਵਿੱਚ ਐਂਟਰ ਕਰਦੇ ਹਾਂ ਤਾਂ ਹਿੰਦੁਸਤਾਨ ਦਾ ਗਰੋਥ ਜਿਹੜਾ ਪੰਜ ਪਰ ਸਾਢੇ ਪੰਜ ਤੋਂ ਵੱਧ ਕੇ ਛੇ ਦੇ ਨੇੜੇ ਪਹੁੰਚ ਗਿਆ ਤੇ Punjab ਥੋੜ੍ਹਾ ਥਿੜਕ ਗਿਆ, ਘਟ ਗਿਆ, ਪੰਜ ਪਰਸੈਂਟ ਤੇ ਆ ਗਿਆ। ਹੌਲੀ ਹੌਲੀ ਅਸੀਂ ਹੋਰ ਥੱਲੇ ਚਲੇ ਗਏ ਤਾਂ ਹੁਣ ਡਿੱਗਦੇ ਡਿੱਗਦੇ ਅਸੀਂ ਇਸ ਥਾਂ ਤੇ ਪਹੁੰਚੇ ਹਾਂ ਕਿ ਇਸ ਵੇਲੇ ਸਾਡਾ ਹਿੰਦੁਸਤਾਨ ਦੇ ਵਿੱਚ ਮੇਜਰ ਸਟੇਟ ਵਿੱਚੋਂ ਦਸਵਾਂ ਗਿਆਰ੍ਹਵਾਂ ਨੰਬਰ ਹੈ ਤੇ ਜੇ ਆਲ ਇੰਡੀਆ ਦੀਆਂ ਛੋਟੀਆਂ ਸਟੇਟਸ ਵੀ ਸ਼ਾਮਲ ਕਰ ਲਈਏ ਤਾਂ ਅਸੀਂ ਉੱਨੀਵੇਂ ਵੀਹਵੇਂ ਨੰਬਰ ਤੇ ਹਾਂ ਤੇ ਮਸਾਂ ਹੀ ਜਿਹੜੀ ਐਵਰੇਜ ਆਲ ਇੰਡੀਆ ਆਮਦਨ ਹੈ ਉਹ ਤੋਂ ਥੋੜ੍ਹੇ ਜਿਹੇ ਉੱਪਰ ਹੈ ਤੇ ਲੱਗਦਾ ਕਿ ਅਸੀਂ ਖਿਸਕ ਕੇ ਥੱਲੇ ਆ ਸਕਦੇ ਹਾਂ। ਇਹਨੂੰ ਇਸ ਸਟੋਰੀ ਨੂੰ ਸਮਝਣ ਵਾਸਤੇ ਜ਼ਰੂਰੀ ਹੈ ਕਿ ਦੇਖਿਆ ਜਾਏ ਕਿ Punjab ਨਾਲ ਵਾਪਰਿਆ ਕੀ। ਜਦੋਂ ਇਕਾਨਵੇਂ ਦੀ ਨਵੀਂ ਪਾਲਿਸੀ ਆਉਂਦੀ ਹੈ ਤਾਂ ਉਹਦੇ 'ਚ ਦੋ ਤਿੰਨ ਕੰਮ ਜਿਹੜੇ ਹੋਏ, ਜਿਨ੍ਹਾਂ ਨੂੰ ਸਾਡੇ ਸਿਆਸਤਦਾਨਾਂ ਨੇ, Punjab ਦੇ ਵਿਚਾਰਵਾਨ ਲੋਕਾਂ ਨੇ ਵਿਚਾਰਿਆ ਨਹੀਂ, ਉਹ ਬੜੀ ਦਿਲਚਸਪ ਹੈ। ਇੱਕ ਤੇ ਹੈ ਕਿ Punjab ਜਿਹੜਾ ਹੈ ਉਹ ਬਾਰਡਰ ਸਟੇਟ ਹੈ ਔਰ ਜਿਹੜੇ ਖਣਿਜ ਪਦਾਰਥ ਨੇ, ਬਿਹਾਰ ਹੈ, ਵੈਸਟ ਬੰਗਾਲ ਹੈ, ਝਾਰਖੰਡ ਹੈ ਜਾਂ ਹੋਰ ਇਲਾਕੇ ਨੇ, ਉਹਨਾਂ ਤੋਂ ਕਾਫੀ ਦੂਰ ਹੈ। ਤੋਂ ਪਹਿਲਾਂ ਇਕਾਨਵੇਂ ਤੋਂ ਪਹਿਲਾਂ ਇੱਕ ਨਿਯਮ ਸੀਗਾ, ਪਲਾਨਿੰਗ ਕਮਿਸ਼ਨ ਨੇ ਬਣਾਇਆ ਕਿ ਜਿੱਥੇ ਮਰਜ਼ੀ ਤੁਸੀਂ ਇੰਡਸਟਰੀ ਲਾਓ, ਭਾਵੇਂ ਝਾਰਖੰਡ ਚ ਲਾਉਂਦੇ ਜੇ, ਭਾਵੇਂ ਬਿਹਾਰ ਚ ਲਾਉਂਦੇ ਜੇ ਤੇ ਭਾਵੇਂ ਬੰਗਾਲ ਚ ਲਾਉਂਦੇ ਤੇ ਭਾਵੇਂ Punjab ਚ ਲਾਉਂਦੇ ਜੇ, ਤੁਹਾਨੂੰ ਖਣਿਜ ਪਦਾਰਥ ਜਿਹੜੇ ਨੇ ਉਸੇ ਭਾਅ ਤੇ ਉੱਥੇ ਮਿਲਣਗੇ। ਇਹ ਰੇਲਵੇ ਸਬਸਿਡੀ ਦਿੰਦੀ ਸੀਗੀ। ਇਸ ਕਰਕੇ ਬਟਾਲਾ ਜਿਹੜਾ ਹੈ ਉਹ ਇੱਕ ਟਾਊਨ ਜਿਹੜਾ ਸਟੀਲ ਟਾਊਨ ਦੇ ਰੋਮ ਫਾਊਂਡਰੀ ਦਾ ਸੈਂਟਰ ਬਣਿਆ ਸੀਗਾ ਤੇ ਸਾਰੀ ਹਿੰਦੁਸਤਾਨ ਤੇ ਬਾਹਰ ਵੀ ਮਾਲ ਭੇਜਦਾ ਰਿਹਾ। ਉਹ ਖਤਮ ਕਰਤਾ ਇਕਾਨਵੇਂ ਤੋਂ ਬਾਅਦ, ਫਰੇਟ ਇਕੁਲਾਈਜੇਸ਼ਨ ਦੀ ਪਾਲਿਸੀ ਖਤਮ ਕਰਤੀ ਤੇ ਜਿਹਦੇ ਤੇ ਜਿਹੜਾ Punjab ਨੂੰ ਇੱਕ ਡਿਸਐਡਵਾਂਟੇਜ ਸ਼ੁਰੂ ਹੋ ਗਿਆ ਕਿ ਜਿਹੜਾ ਵੀ ਮਾਲ ਬਾਹਰੋਂ ਆਉਣਾ ਹੈ ਤੇ ਬਾਹਰ ਵੇਚਣਾ ਹੈ, ਉਹ ਟਰਾਂਸਪੋਰਟ ਕਾਸਟ ਐਡ ਹੋ ਗਈ। ਤੋ ਇਹਦੇ ਕਰਕੇ ਬਟਾਲਾ ਜਿਹੜਾ ਉਹਦੇ ਤੇ ਅਪਾਰਟ ਫਰੋਮ ਟੈਰਰਿਸਟਾਂ ਨੇ ਜਿੱਦਾਂ ਦੇ ਕਾਰਵਾਈਆਂ ਕੀਤੀਆਂ, ਉਹਦੇ ਕਰਕੇ ਉੱਡਿਆ। ਤੇ ਅੰਮ੍ਰਿਤਸਰ ਜਿਹੜਾ ਹੈ, ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਅੰਮ੍ਰਿਤਸਰ ਜਿਹੜਾ ਹੈ ਮੇਨਲੀ ਜਿਹੜਾ ਹੈ ਉਹ ਰੰਗਾਈ ਦਾ ਕੰਮ ਹੁੰਦਾ ਸੀਗਾ। ਜਿਵੇਂ ਅਹਿਮਦਾਬਾਦ ਦੀਆਂ ਮਿੱਲਾਂ ਤੋਂ ਕੱਪੜਾ ਬਣ ਕੇ ਤੇ ਰੰਗਣ ਵਾਸਤੇ ਅੰਮ੍ਰਿਤਸਰ ਆਉਂਦਾ ਸੀਗਾ। ਰੰਗਾਈ ਦਾ ਕੰਮ ਇੱਥੋਂ ਹੋ ਕੇ ਤੇ ਉਹਨੂੰ ਰੰਗ ਕੇ ਠੀਕ ਠਾਕ ਕਰਕੇ ਫਿਨਿਸ਼ਿੰਗ ਕਰਕੇ ਤੇ ਵਾਪਸ ਜਾਂਦਾ ਸੀਗਾ। ਤੇ ਹੁਣ ਉਹ ਮਹਿੰਗਾ ਪੈ ਗਿਆ ਭਾੜਾ ਕਰਕੇ, ਤੇ ਉਹ ਕੰਮ ਜਿਹੜਾ ਉਹ ਸ਼ਿਫਟ ਜਾਂ ਤਾਂ ਤਾਮਿਲਨਾਡੂ ਚਲਾ ਗਿਆ ਤੇ ਜਾਂ ਗੁਜਰਾਤ ਚ ਵਾਪਸ ਚਲਾ ਗਿਆ। ਸੋ ਫਰੇਟ ਇਕੁਲਾਈਜੇਸ਼ਨ ਦੀ ਪਾਲਿਸੀ ਨੇ Punjab ਦਾ ਕਾਫੀ ਨੁਕਸਾਨ ਕੀਤਾ। ਦੂਜਾ ਕਿ ਜਦੋਂ ਵਾਜਪਾਈ ਦੀ ਹਕੂਮਤ ਬਣਦੀ ਹੈ ਅਠਾਨਵੇਂ ਤੋਂ ਦੋ ਹਜ਼ਾਰ ਚਾਰ ਤੱਕ। ਉਹਨਾਂ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਇੱਕ ਫੈਸਲਾ ਕੀਤਾ ਕਿ ਜਿਹੜੀਆਂ ਹਿੱਲ ਸਟੇਟਸ ਨੇ ਸਾਡੇ ਗੁਆਂਢ ਦੇ ਵਿੱਚ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਤੇ ਦੂਜੀਆਂ ਹਿੱਲ ਸਟੇਟਸ ਜਿਹੜੀਆਂ ਨੇ, ਉਹਨਾਂ 'ਚ ਜਿੰਨੀ ਨਵੀਂ ਇੰਡਸਟਰੀ ਲੱਗੇਗੀ ਉਹਨਾਂ ਤੇ ਟੈਕਸ ਨਹੀਂ ਲੱਗਣਗੇ। ਉਹਨਾਂ 'ਚ ਨਾ ਸੇਲ ਟੈਕਸ ਲੱਗੂਗਾ, ਨਾ ਸੈਂਟਰਲ ਸੇਲ ਟੈਕਸ ਲੱਗੂਗਾ, ਐਕਸਾਈਜ਼ ਡਿਊਟੀ ਨਹੀਂ ਲੱਗੂਗੀ। ਉਹਦਾ ਰਿਜ਼ਲਟ ਇਹ ਹੋਇਆ ਕਿ ਜਿਹੜੀ Punjab ਦੀ ਕਾਫੀ ਇੰਡਸਟਰੀ ਹੈ, ਖਾਸ ਕਰਕੇ ਲੁਧਿਆਣੇ ਦੀ ਇੰਡਸਟਰੀ ਹੈ, ਉਹ ਬੱਦੀ ਕਾਫੀ ਸ਼ਿਫਟ ਕਰ ਰਹੀ। ਕੁਛ ਇੰਡਸਟਰੀ ਜਿਹੜੀ ਹੈ ਪੌਂਟਾ ਸਾਹਿਬ ਹਿਮਾਚਲ ਦਾ ਟਾਊਨ ਹੈ, ਉੱਥੇ ਸ਼ਿਫਟ ਕਰ ਗਈ। ਤੇ ਇਹ ਜਿਹੜੇ ਪੈਕੇਜ ਦਿੱਤਾ ਗਿਆ ਇਹਨਾਂ ਨੂੰ ਹਿੱਲ ਸਟੇਟਸ ਨੂੰ, ਉਹਨੇ Punjab ਦੀ ਇੰਡਸਟਰੀ ਕਾਫੀ ਖਰਾਬ ਕੀਤੀ ਹੈ। ਲੁਧਿਆਣੇ ਦੇ ਉੱਤੇ ਕਾਫੀ ਫਰਕ ਪਿਆ। ਫਾਰਮਾਸਿਊਟੀਕਲ ਇੰਡਸਟਰੀ ਜਿਹੜੀ ਹੈ ਉਹਦੀ ਮੈਨੂਫੈਕਚਰਿੰਗ ਅਜੇ ਵੀ ਸ਼ਾਇਦ Punjab 'ਚ ਹੋ ਰਹੀ ਆ, ਲੇਕਿਨ ਸਾਰੀ ਬਿਲਿੰਗ ਜਿਹੜੀ ਹੈ ਹਿਮਾਚਲ ਤੋਂ ਹੋਣ ਲੱਗੀ। ਟੈਕਸ ਜਿਹੜੇ ਨੇ ਉਹ ਹਿਮਾਚਲ ਨੂੰ ਨੈਚੁਰਲੀ ਹੋਣ ਲੱਗੇ, Punjab ਤੋਂ ਵਿਰਵਾ ਹੋ ਗਿਆ। ਇਸੇ ਤਰ੍ਹਾਂ ਕੁਝ ਯੂਨਿਟ ਜਿਹੜੇ ਨੇ ਉੱਥੇ ਪੌਂਟਾ ਸਾਹਿਬ ਚਲੇ ਗਏ ਜਾਂ ਉੱਤਰਾਖੰਡ ਦੇ ਵਿੱਚ ਦੇਹਰਾਦੂਨ ਵੱਲ ਨੂੰ ਚਲੇ ਗਏ, ਤੇ ਉਹਦਾ Punjab ਨੂੰ ਦੂਜਾ ਨੁਕਸਾਨ ਹੋਇਆ। ਤੀਜਾ ਨੁਕਸਾਨ ਜਿਹੜਾ ਹੈ ਉਹ Punjab ਦਾ ਪਾਕਿਸਤਾਨ ਦਾ ਬਾਰਡਰ ਹੈ। ਇਹ ਬਾਰਡਰ ਹਮੇਸ਼ਾ ਹੀ ਸਰਗਰਮ ਰਹਿੰਦਾ, ਕਦੀ ਲੜਾਈ ਕਰਕੇ, ਕਦੀ ਡਰੋਨ ਨਾਲ ਡਰੱਗ ਸੁੱਟਣ ਕਰਕੇ, ਸਮਗਲਿੰਗ ਕਰਕੇ, ਤੇ ਇਹ ਬੜਾ ਇੰਟੈਂਸਿਵਲੀ ਪਾਪੂਲੇਟਡ ਹੈ ਤੇ ਲੋਕ ਐਨ ਬਾਰਡਰ ਤੱਕ ਜਿਹੜੀ ਹੈ ਜ਼ਮੀਨ ਵਾਹੁੰਦੇ ਨੇ। ਤੇ ਭਾਵੇਂ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ ਕਿ ਸੂਰਜ ਚੜ੍ਹਨ ਤੋਂ ਬਾਅਦ ਤੇ ਸੂਰਜ ਛਿਪਣ ਤੋਂ ਪਹਿਲਾਂ ਉਹਨਾਂ ਨੂੰ ਉੱਥੇ ਕੰਮ ਕਰਨਾ ਪੈਂਦਾ, ਅੱਗੋਂ ਪਿੱਛੋਂ ਕੰਮ ਨਹੀਂ ਕਰ ਸਕਦੇ। ਉਹ ਮੁਸ਼ਕਲਾਂ ਦੇ ਬਾਵਜੂਦ Punjab ਜਿਹੜਾ ਹੈ ਬਾਰਡਰ ਤੱਕ ਜ਼ਮੀਨ ਜਿਹੜੀ ਵਾਹੀ ਜਾਂਦੀ ਹੈ। ਤੇ ਹੋਇਆ ਇਹ ਹੈ ਕਿ ਉਹ ਇਹ ਇਹ ਜਿਹੜੇ ਬਾਰਡਰ ਵਾਲੇ ਏਰੀਏ ਨੇ ਉਹਨਾਂ ਦੀ ਆਮਦਨ ਦੂਜੇ ਨਾਨ ਬਾਰਡਰ ਏਰੀਏ ਨਾਲੋਂ ਘੱਟ ਹੈ। ਮੇਰੇ ਕੁਲੀਗਸ ਨੇ ਸਟੱਡੀ ਕੀਤੀ ਸੀਗੀ ਤੇ ਅਸੀਂ ਦੇਖਿਆ ਕਿ ਜਿਹੜੇ ਬਾਰਡਰ ਦੇ ਡਿਸਟ੍ਰਿਕਟ ਨੇ, ਪਠਾਨਕੋਟ ਤੋਂ ਗੁਰਦਾਸਪੁਰ ਦਾ ਹਿੱਸਾ ਸੀਗਾ, ਅੰਮ੍ਰਿਤਸਰ, ਤਰਨਤਾਰਨ ਜਿਹੜਾ ਅੰਮ੍ਰਿਤਸਰ ਦਾ ਹਿੱਸਾ ਸੀਗਾ ਤੇ ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਇਲਾਕਿਆਂ ਦੇ ਵਿੱਚ ਬਾਕੀ ਸਟੇਟ ਦੇ ਨਾਲੋਂ ਜਿਹੜੀ ਪਰ ਕੈਪੀਟਾ ਇਨਕਮ ਹੈ ਵਨ ਥਰਡ ਘੱਟ ਹੈ। ਮਤਲਬ ਲੋਕ ਇੱਥੇ ਰਿਲੇਟਿਵਲੀ ਗਰੀਬ ਹੈ ਤੇ ਇੱਥੇ ਕੋਈ ਇੰਡਸਟਰੀ ਲਾ ਕੇ ਰਾਜੀ ਨਹੀਂ ਹੈ। ਤੇ ਇਸ ਕਰਕੇ ਜਿਹੜਾ ਵਾਹਗਾ ਬਾਰਡਰ ਬੰਦ ਰਹਿੰਦਾ ਜਾਂ ਪਾਕਿਸਤਾਨ ਨਾਲ ਸਾਡੀ ਟੈਨਸ਼ਨ ਰਹਿੰਦੀ ਜਾਂ ਵਪਾਰ ਬੰਦ ਰਹਿੰਦਾ, ਉਹਦੇ ਕਰਕੇ ਸਾਡਾ ਕਾਫੀ ਨੁਕਸਾਨ ਹੁੰਦਾ ਹੈ। ਇਸ ਗੱਲ ਨੂੰ ਅਮਰਿੰਦਰ ਸਿੰਘ ਹੋਣਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ, ਜਦੋਂ ਦੋ ਹਜ਼ਾਰ ਦੋ ਤੋਂ ਇਹਨਾਂ ਦੀ ਵਜ਼ਾਰਤ ਬਣਦੀ ਹੈ, ਇਹਨਾਂ ਨੇ ਸੈਂਟਰ ਗਵਰਨਮੈਂਟ ਦੇ ਪ੍ਰੈਸ਼ਰ ਪਾ ਕੇ, ਖਾਸ ਕਰਕੇ ਉਦੋਂ ਮਨਮੋਹਨ ਸਿੰਘ ਦੀ ਸਰਕਾਰ ਬਣ ਗਈ ਸੀ, ਤੇ ਵਾਹਗਾ ਬਾਰਡਰ ਖੋਲ੍ਹਤਾ। ਉਹਦੇ ਨਾਲ ਥੋੜ੍ਹੀ ਜਿਹੀ ਰਿਲੀਫ ਮਿਲੀ Punjab ਨੂੰ। ਔਰ ਜੇ ਤੁਹਾਨੂੰ ਅੰਮ੍ਰਿਤਸਰ ਜਾਣ ਦਾ ਮੌਕਾ ਹੋਇਆ ਵਾਹਗਾ ਬਾਰਡਰ ਤੇ, ਤੁਸੀਂ ਦੇਖਿਆ ਹੋਣਾ ਕਿ ਅੰਮ੍ਰਿਤਸਰ ਤੋਂ ਲੈ ਕੇ ਵਾਹਗਾ ਬਾਰਡਰ ਤੱਕ ਜ਼ਮੀਨਾਂ ਵਿਕ ਗਈਆਂ ਸੀਗੀਆਂ, ਢਾਬੇ ਖੁੱਲ੍ਹ ਗਏ ਸੀਗੇ, ਟਰੱਕਾਂ ਦੇ ਨਾਲ ਵਪਾਰ ਜਿਹੜਾ ਕਾਫੀ ਚੱਲਣ ਲੱਗ ਗਿਆ ਸੀਗਾ ਤੇ ਉਹ ਸਾਰਾ ਇਲਾਕਾ ਜਿਹੜਾ ਹੈ ਉਹ 'ਚ ਚਹਿਲ ਪਹਿਲ ਕਾਫੀ ਵੱਧ ਗਈ ਸੀ। ਕੁੱਲੀ ਕਾਫੀ ਜ਼ਿਆਦਾ ਉੱਥੇ ਕੰਮ ਕਰਦੇ ਸੀਗੇ, ਕਿਉਂਕਿ ਸਮਾਨ ਜਿਹੜਾ ਨਾ ਟਰੱਕਾਂ ਤੋਂ ਲਾਹ ਕੇ ਉੱਧਰ ਦੇ ਟਰੱਕਾਂ ਤੇ ਚੜਾਉਣਾ ਹੁੰਦਾ ਸੀਗਾ ਤੇ ਸਾਰਾ ਕੰਮ ਕੁੱਲੀ ਕਰਦੇ ਸੀਗੇ।
ਤੇ ਇਹ ਜਦੋਂ ਵਪਾਰ ਬੰਦ ਹੁੰਦਾ ਹੈ, ਜਿਹੜਾ ਕਿ ਬੀਜੇਪੀ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਬੰਦ ਕਰਤਾ ਫਿਰ ਵਪਾਰ, ਉਹਦੇ ਨਾਲ Punjab ਨੂੰ ਨੁਕਸਾਨ ਹੁੰਦਾ। ਸੋ ਤਿੰਨ ਫੈਕਟਰ ਜਿਹੜੇ ਨੇ ਕਿ ਫਰੇਟ ਇਕੁਲਾਈਜੇਸ਼ਨ ਦੀ ਪਾਲਿਸੀ ਦਾ ਖਤਮ ਹੋਣਾ, ਗੁਆਂਢੀ ਰਾਜਾਂ ਨੂੰ Punjab ਦਾ ਇੰਟਰਸਟ ਧਿਆਨ 'ਚ ਨਾ ਰੱਖਦੇ ਹੋਏ ਸਪੈਸ਼ਲ ਪੈਕੇਜ ਦੇ ਦੇਣਾ, ਟੈਕਸਾਂ ਤੋਂ ਛੋਟ ਦੇਣੀ, ਔਰ ਤੀਸਰਾ ਹੈ ਪਾਕਿਸਤਾਨ ਨਾਲ ਵਪਾਰ ਬੰਦ ਕਰਨਾ, Punjab ਦੀ ਇੰਡਸਟਰੀਲਾਈਜੇਸ਼ਨ ਦਾ ਬਹੁਤ ਨੁਕਸਾਨ ਹੁੰਦਾ ਹੈ। ਤੋ ਇਹ ਤਿੰਨ ਐਕਸਟਰਨਲ ਫੈਕਟਰ ਨੇ ਜਿਨ੍ਹਾਂ ਨੇ Punjab ਦਾ ਨੁਕਸਾਨ ਕੀਤਾ। ਦੂਜਾ ਜਿਹੜਾ Punjab ਦਾ ਨੁਕਸਾਨ ਕੀਤਾ, Punjab ਦੇ ਸਿਆਸਤ ਨੇ ਬਹੁਤ ਨੁਕਸਾਨ ਕੀਤਾ ਕਿ Punjab ਦੀ ਸਿਆਸਤ ਦੇ ਵਿੱਚ ਖਾਸ ਕਰਕੇ ਸਤਾਨਵੇਂ ਤੋਂ ਬਾਅਦ ਇੱਕ ਮੋੜ ਆਇਆ। ਇਹਨੂੰ ਸਮਝਣ ਦੀ ਲੋੜ ਹੈ ਔਰ ਸ਼ਾਇਦ ਸਾਹਿਤ ਵਾਲੇ ਬੰਦੇ ਨੂੰ ਜ਼ਿਆਦਾ ਬਰੀਕੀ ਨਾਲ ਸਮਝ ਸਕਦੇ ਨੇ। ਇੱਕ ਤਾਂ ਮੋੜ ਇਹ ਆਇਆ ਕਿ Punjab ਦੇ ਸਕੂਲਾਂ ਦੇ ਵਿੱਚ ਅੰਗਰੇਜ਼ੀ ਉਸ ਸਮੇਂ ਲਾਗੂ ਕੀਤੀ ਗਈ, ਪਹਿਲੀ ਤੋਂ ਅੰਗਰੇਜ਼ੀ ਪੜ੍ਹਾਈ ਜਾਵੇ, ਔਰ ਟੀਚਰ ਕੋਈ ਨਹੀਂ ਦਿੱਤਾ ਪੜ੍ਹਾਉਣ ਵਾਸਤੇ ਅੰਗਰੇਜ਼ੀ ਦਾ। ਜਿਹੜੀ ਅੰਗਰੇਜ਼ੀ ਪੜ੍ਹਾਉਂਦੇ ਸੀ ਉਹ ਉਹੀ ਟੀਚਰ ਸੀ ਜਿਹੜੇ ਸਕੂਲਾਂ 'ਚ ਲੱਗੇ ਸੀਗੇ। ਦੂਜਾ ਕੰਮ ਇਹ ਹੋਇਆ ਕਿ ਸਬਸਿਡੀਆਂ ਦੇ ਦਿਓ ਲੋਕਾਂ ਨੂੰ, ਡਿਵੈਲਪਮੈਂਟ ਦਾ ਕੰਮ ਕੋਈ ਨਾ ਕਰੋ। ਤੇ ਇਹ ਡਿਵੈਲਪਮੈਂਟ ਦਾ ਜਿਹੜਾ ਕੰਮ ਹੈ ਨਾ ਕਰਕੇ ਤੇ ਲੋਕਾਂ ਨੂੰ ਟੈਕਸ ਨਾ ਲਾਓ, ਟੈਕਸ ਉਗਰਾਓ ਨਾ ਚੱਜ ਨਾਲ, ਟੈਕਸ ਦੀ ਚੋਰੀ ਹੋਣ ਦਿਓ। ਸਿਆਸਤਦਾਨ ਜਿਹੜੇ ਨੇ ਉਸ ਚੋਰੀ 'ਚ ਭਾਈਵਾਲ ਹੋ ਗਏ, ਸਿਆਸਤ ਨੂੰ ਵਪਾਰ ਬਣਾ ਲਿਆ। ਔਰ ਬਹੁਤ ਸਾਰੇ ਲੋਕਾਂ ਨੇ, ਕਿਸੇ ਨੇ ਇੰਜੀਨੀਅਰਿੰਗ ਕਾਲਜ ਖੋਲ੍ਹ ਲਿਆ, ਕਿਸੇ ਨੇ ਕਾਲਜ ਆਫ ਐਜੂਕੇਸ਼ਨ ਖੋਲ੍ਹ ਲਿਆ, ਕਿਸੇ ਨੇ ਯੂਨੀਵਰਸਿਟੀ ਬਣਾ ਲਈ। ਇਹ ਕੰਮ ਜਿਹੜਾ ਹੈ ਉਹ ਚੱਲ ਪਿਆ ਕਿ ਵਪਾਰ ਤੇ ਸਿਆਸਤ ਦਾ ਸੁਮੇਲ ਹੋ ਗਿਆ। ਤੋ ਇਸ ਕਰਕੇ ਹੁਣ ਤੁਸੀਂ ਦੇਖਿਆ ਹੋਣਾ ਕਿ ਕਿੰਨੇ ਵੱਡੇ ਘੁਟਾਲੇ ਨਿਕਲਦੇ ਨੇ। ਔਰ ਮੈਂ ਸਵੇਰੇ ਕਿਸੇ ਦੀ ਵੀਡੀਓ ਸੁਣ ਰਿਹਾ ਸੀਗਾ ਕਿ ਸ਼ਾਇਦ ਆਸ਼ੂ ਦੇ ਉੱਤੇ ਦੋ ਹਜ਼ਾਰ ਕਰੋੜ ਦੀ ਗਬਨ ਦਾ ਕੇਸ ਹੈ। ਸੋ ਇਹ ਜਿਹੜੀਆਂ ਇਦਾਂ ਦੀਆਂ ਕਿਰਦਾਰ ਦੇ ਵਿੱਚ ਚੇਂਜ ਹੈ, ਤਾਂ ਫਿਰ ਜੇ ਤੁਸੀਂ ਲੁੱਟਮਾਰ ਤੇ ਸਾਡਾ ਸਿਆਸਤਦਾਨ ਲੱਗ ਜੇ ਤਾਂ ਫਿਰ ਡਿਵੈਲਪਮੈਂਟ ਦਾ ਏਜੰਡਾ ਹੈਗਾ ਉਹ ਪਿੱਛੇ ਹੋ ਜਾਂਦਾ। ਟੈਕਸ ਵਧਾਏ ਨਹੀਂ, ਖਰਚ ਵਧਾਉਣੇ ਸ਼ੁਰੂ ਕਰਤੇ, ਆਹ ਲੋਕਾਂ ਨੂੰ ਫ੍ਰੀ ਦੇ ਦਿਓ, ਆਹ ਦੇ ਦਿਓ। ਫਿਰ ਲੋਕਾਂ ਨੂੰ ਜਿਹੜੀ ਹੈ ਮੁਫਤ ਅਨਾਜ ਵਾਸਤੇ ਬਲੂ ਕਾਰਡ ਦਿੱਤੇ, ਤੇ ਬਲੂ ਕਾਰਡ ਦੇਣ ਲੱਗਿਆਂ ਜਿਹੜੇ ਅਕਾਲੀ ਦਲ ਦੇ ਸਪੋਰਟਰ ਸੀਗੇ, ਲੋਕ ਇਹੀ ਕਾਰਾਂ 'ਚ ਡਿਪੂਆਂ ਤੋਂ ਅਨਾਜ ਲੈਣ ਆਉਂਦੇ ਔਰ ਵੱਡੀਆਂ ਕੋਠੀਆਂ ਵਾਲੇ ਜਿਹੜੇ ਨੇ। ਸੋ ਸਡਨਲੀ Punjab ਦੇ ਵਿੱਚ ਜਿੱਥੇ ਪਾਵਰਟੀ ਰੇਸ਼ੋ ਜਿਹੜੀ ਹੈ ਉਹ ਪੰਜ ਛੇ ਪਰਸੈਂਟ ਹੈ ਟੋਟਲ ਪਾਪੂਲੇਸ਼ਨ ਦਾ, ਤੀਹ ਪੈਂਤੀ ਪਰਸੈਂਟ ਲੋਕਾਂ ਦੇ ਕਾਰਡ ਬਣਾਤੇ ਇਹਨਾਂ ਨੇ। ਤੇ ਫੂਡ ਸਬਸਿਡੀ ਬਹੁਤ ਬਿੱਲ ਵੱਧ ਗਿਆ, ਟਰਾਂਸਪੋਰਟ ਜਿਹੜੀ ਹੈ ਉਹ ਉਹ ਖਰਾਬ ਹੋ ਗਿਆ ਕੰਮ, ਐਜੂਕੇਸ਼ਨ ਖਰਾਬ ਹੋ ਗਈ, ਹੈਲਥ ਖਰਾਬ ਹੋ ਗਈ, ਟੈਕਸ ਇਕੱਠੇ ਨਹੀਂ ਹੋ ਰਹੇ। ਤਾਂ ਫਿਰ ਸਰਕਾਰ ਕਰੇਗੀ, ਸਰਕਾਰ ਨੇ ਇੱਕ ਤਰੀਕਾ ਸੌਖਾ ਲੱਭ ਲਿਆ ਕਿ ਕਰਜ਼ਾ ਲਓ ਬੈਂਕਾਂ ਤੋਂ। ਤੇ ਇੱਥੋਂ Punjab ਦੇ ਕਰਜ਼ੇ ਦੀ ਕਹਾਣੀ ਸ਼ੁਰੂ ਹੁੰਦੀ ਹੈ ਕਿ ਜਿਹੜਾ ਟੈਰਰਿਸਟ ਟਾਈਮ ਦਾ ਕਰਜ਼ਾ ਹੈ ਉਹਦਾ ਜਿੰਨਾ ਰਹਿੰਦਾ ਸੀਗਾ ਉਹ ਫਾਈਨਾਂਸ ਕਮਿਸ਼ਨ ਜਿਹੜਾ ਬਾਰ੍ਹਵਾਂ ਜਾਂ ਤੇਰ੍ਹਵਾਂ ਹੈ ਉਹਦੇ 'ਚ ਰਹਿੰਦੀ ਮਾਫ ਕਰ ਦਿੱਤਾ ਸੀਗਾ। ਬਾਕੀ ਦਾ ਕਰਜ਼ਾ ਜਿਹੜਾ ਸਿਆਸਤਦਾਨਾਂ ਦੀ ਫਿਸਕਲ ਮਿਸਮੈਨੇਜਮੈਂਟ, ਬਦ ਇੰਤਜ਼ਾਮੀ ਨਾਲ ਪੈਦਾ ਹੋਇਆ। ਔਰ ਪਹਿਲਾਂ ਇਹ ਕਰਜ਼ਾ ਦਸ ਹਜ਼ਾਰ ਕਰੋੜ ਹਰ ਸਾਲ ਵੱਧਦਾ ਸੀਗਾ, ਪਹਿਲੇ ਦੌਰ ਦੇ ਵਿੱਚ, ਖਾਸ ਕਰਕੇ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ। ਫਿਰ ਇਹ ਕਰਜ਼ਾ ਜਿਹੜਾ ਪੰਦਰਾਂ ਵੀਹ ਹਜ਼ਾਰ ਕਰੋੜ ਦੇ ਸਾਲਾਨਾ ਦਰ ਨਾਲ ਵਧਣਾ ਸ਼ੁਰੂ ਹੋਇਆ, ਤਾਂ ਫਿਰ ਸਤਾਰਾਂ ਦੇ ਵਿੱਚ ਇੱਕਦਮ ਸੈਂਟਰ ਗਵਰਨਮੈਂਟ ਨੇ ਦੇਖਿਆ ਕਿ ਜਿਹੜੀ ਫੂਡ ਦੀ ਪ੍ਰੋਕਿਉਰਮੈਂਟ ਹੁੰਦੀ ਆ, ਅਨਾਜ ਜਿਹੜਾ ਖਰੀਦਿਆ ਜਾਂਦਾ ਮੰਡੀਆਂ 'ਚ, ਉਹਦੇ 'ਚ ਘਪਲਾ ਬਹੁਤ ਹੋਇਆ, ਤਾਂ ਤੀਹ ਹਜ਼ਾਰ ਦਾ ਉਹਨਾਂ ਨੇ ਘਾਟਾ ਕੱਢਤਾ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਲਾਸਟ ਉਹਨਾਂ ਦੇ ਰਹਿੰਦਾ ਸੀਗਾ ਦਸ ਕੁ ਦਿਨ ਦੇ, ਉਹ ਜਾ ਕੇ ਸਾਈਨ ਕਰ ਰਹੇ ਤੇ ਇਹਨੂੰ ਸਾਡੇ ਨੂੰ ਕਰਜ਼ੇ 'ਚ ਕਨਵਰਟ ਕਰ ਦਿਓ। ਤੇ ਉਸ ਸਾਲ ਇਕੱਲੇ ਸਾਲ ਪੰਜਾਹ ਹਜ਼ਾਰ Punjab ਸਿਰ ਕਰਜ਼ਾ ਚੜ੍ਹਿਆ। ਤੇ ਜਦੋਂ ਆਪ ਪਾਰਟੀ ਦੀ ਸਰਕਾਰ ਬਣਨੀ ਸੀ, ਉਦੋਂ ਤੱਕ Punjab ਦੇ ਸਿਰ ਦੋ ਲੱਖ ਬਿਆਸੀ ਹਜ਼ਾਰ ਕਰੋੜ ਦਾ ਕਰਜ਼ਾ ਚੜ੍ਹ ਚੁੱਕਿਆ ਸੀਗਾ। ਤੇ ਜਿਹੜੇ ਆਪ ਪਾਰਟੀ ਜਦੋਂ ਪਾਵਰ ਚ ਆਈ ਹੈ, ਜਿੰਨਾ ਕਹਿੰਦੇ ਬਦਲਾਅ ਕਰਾਂਗੇ, ਉਸ ਬਦਲਾਅ ਦੇ ਦੌਰ ਦੇ ਵਿੱਚ ਇਹਨਾਂ ਨੇ ਦੋ ਹਜ਼ਾਰ ਬਿਆਸੀ ਕਰੋੜ ਤੋਂ ਲੈ ਕੇ ਤੇ ਅਨੁਮਾਨ ਹੈ ਕਿ ਜਿਹੜਾ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਦੀ ਸਟੇਟਮੈਂਟ ਬਜਟ ਦੇ ਵਿੱਚ ਦੇ ਮੁਤਾਬਕ ਮਾਰਚ ਉੱਨੀ ਸੌ ਪੱਚੀ ਤੱਕ ਇਹ ਤਿੰਨ ਲੱਖ ਬਹੱਤਰ ਹਜ਼ਾਰ ਕਰੋੜ ਕਰਜ਼ਾ ਹੋ ਜਾਏਗਾ, ਜਿਹਦਾ ਮਤਲਬ ਹੈ ਕਿ ਇਹਨਾਂ ਨੇ ਤਿੰਨ ਸਾਲਾਂ ਦੇ ਵਿੱਚ ਨੱਬੇ ਹਜ਼ਾਰ ਕਰੋੜ ਕਰਜ਼ਾ ਹੋਰ ਚੜ੍ਹਾਤਾ ਹੈ। ਇਹਦਾ ਮਤਲਬ ਹੈ ਕਿ ਹਰ ਸਾਲ ਤੀਹ ਹਜ਼ਾਰ ਕਰੋੜ ਐਡੀਸ਼ਨਲ ਕਰਜ਼ਾ ਹਰ ਸਾਲ Punjab ਦੇ ਵਿੱਚ ਚੜ੍ਹ ਰਿਹਾ। ਤੇ ਉਹਦੇ 'ਚ ਹੈ ਕਿ ਚੌਵੀ ਪੱਚੀ ਹਜ਼ਾਰ ਕਰੋੜ ਤਾਂ ਵਿਆਜ ਹੈ, ਕਿਉਂਕਿ ਜਿਹੜਾ ਕਰਜ਼ਾ ਹੈ ਉਹਦੀ ਕਿਸ਼ਤ, ਕਰਜ਼ਾ ਦਸ ਸਾਲਾਂ 'ਚ ਮੋੜਨਾ ਹੁੰਦਾ, ਤੇ ਜਿੰਨਾ ਤੁਹਾਡੇ ਸਿਰ ਕਰਜ਼ਾ ਹੈ ਉਹਦਾ ਦਸ ਪਰਸੈਂਟ ਦਾ ਜਾਊਗਾ ਮੂਲ ਵਿੱਚ, ਤੇ ਬਾਕੀ ਵਿਆਜ ਵਿਆਜ ਜਿਹੜਾ ਹੈ ਉਹ ਕਮਰਸ਼ੀਅਲ ਬੈਂਕ ਨੇ, ਕਮਰਸ਼ੀਅਲ ਬੈਂਕ ਕਰਜ਼ਾ ਦੇ ਰਹੇ, ਸਰਕਾਰੀ ਬੈਂਕ ਨੇ, ਉਹਨਾਂ ਨੇ ਵਿਆਜ ਅੱਠ ਨੌ ਪਰਸੈਂਟ ਲੈਣਾ, ਤੇ ਕਾਫੀ ਵੱਡੀ ਅਮਾਉਂਟ ਜਿਹੜੀ ਹੈ ਵਿਆਜ 'ਚ ਜਾ ਰਹੀ ਹੈ। ਇਸ ਕਰਕੇ ਮੇਰਾ ਅਨੁਮਾਨ ਹੈ ਕਿ ਜਿਹੜੇ ਸਰਕਾਰ ਦੇ ਆਪਣੇ ਸਾਧਨ ਨੇ ਉਹਦਾ ਇੱਕ ਬਟਾ ਤਿੰਨ ਹਿੱਸਾ ਜਿਹੜਾ ਹੈ ਉਹ ਕਰਜ਼ੇ ਨੂੰ ਮੋੜਨ ਵਿੱਚ ਜਾ ਰਿਹਾ, ਤੇ ਇਸ ਕਰਕੇ ਨਵਾਂ ਕਰਜ਼ਾ ਕਰਜ਼ਾ ਉਤਾਰਨ ਵਾਸਤੇ ਲਿਆ ਜਾ ਸਕਦਾ। ਤੇ ਇੱਕ Punjab ਇੱਕ ਕਰਜ਼ੇ ਦੇ ਘਣ ਚੱਕਰ ਦੇ ਵਿੱਚ ਫਸੀ ਹੋਈ ਸਟੇਟ ਹੈ, ਤੇ ਸਟੇਟ ਕੋਲ ਇਨਵੈਸਟਮੈਂਟ ਕਰਨ ਨੂੰ, ਸਟੇਟ ਦੇ ਵਿੱਚ ਕੋਈ ਨਵਾਂ ਇਨੀਸ਼ੀਏਟਿਵ ਚਲਾਉਣ ਵਾਸਤੇ, ਕੋਈ ਨਵੀਂ ਇੰਟਰਵੈਂਸ਼ਨ ਕਰਨ ਵਾਸਤੇ ਪੈਸਿਆਂ ਦੀ ਘਾਟ ਹੈ। ਔਰ ਇਸ ਵਕਤ ਹੋ ਇਹ ਰਿਹਾ ਕਿ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹ, ਉਹਨਾਂ ਦੀ ਪੈਨਸ਼ਨ ਟਾਈਮ ਸਿਰ ਨਹੀਂ ਦਿੱਤੀ ਜਾ ਰਹੀ, ਤੇ ਹਾਈ ਕੋਰਟ ਦੇ ਵਿੱਚੋਂ ਡਾਇਰੈਕਸ਼ਨਸ ਆ ਰਹੀਆਂ ਨੇ ਕਿ ਪੈਨਸ਼ਨਾਂ ਜਿਹੜੀਆਂ ਲੋਕਾਂ ਨੂੰ ਟਾਈਮ ਸਿਰ ਦਿੱਤੀਆਂ ਜਾਣ। ਸੋ ਇਹ ਕਰਜ਼ੇ ਦੇ ਘਣ ਚੱਕਰ 'ਚ ਫਸਾਉਣ ਵਾਲਾ ਜਿਹੜਾ ਕੰਮ ਹੈ ਉਹ ਸਾਡੀ ਸਿਆਸਤ ਦੇ ਇੱਕ ਕਰੈਕਟਰ ਨੇ ਕਿ ਮੰਤਰੀ ਬਣੋ, ਵਿਧਾਇਕ ਬਣੋ, ਪੈਸੇ ਕਮਾਓ ਔਰ ਆਪਣਾ ਬਿਜ਼ਨਸ ਚਲਾਓ ਔਰ ਟੈਕਸ ਚੋਰੀ ਕਰੋ ਔਰ ਟੈਕਸ ਚੋਰੀ ਕਰਵਾਓ ਤੇ ਏਜੰਟ ਬਣੋ। ਉਹਨੇ ਖਰਾਬ ਕੀਤਾ। ਤੇ ਦੂਜਾ ਜਿਹੜਾ ਹੈ ਕਿ ਟੈਕਸ ਇਕੱਠਾ ਨਾ ਕਰਕੇ ਤੇ ਕਰਜ਼ਾ ਲੈ ਕੇ ਸਰਕਾਰ ਦਾ ਕੰਮ ਚਲਾਈ ਚੱਲੋ। ਮੈਂ ਸਮਝਦਾ ਕਿ ਕੁਝ ਲੋਕ ਜਿਹੜੇ ਜਿਨ੍ਹਾਂ ਨੂੰ ਅਰਥ ਸ਼ਾਸਤਰ ਦੀ ਸਮਝ ਨਹੀਂ ਹੈ, ਉਹ ਹਮੇਸ਼ਾ ਇੰਪਲਾਈ ਦੇ ਖਿਲਾਫ ਬੋਲੀ ਜਾਂਦੇ ਨੇ ਕਿ Punjab ਦੇ ਬਜਟ ਦਾ ਪੰਜਾਹ ਪਰਸੈਂਟ ਤੋਂ ਵੱਧ ਜਿਹੜਾ ਉਹ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਪੈਨਸ਼ਨ 'ਚ ਜਾ ਰਿਹਾ। ਸਟੈਟਿਸਟਿਕਸ ਇਹ ਨਹੀਂ ਕਹਿੰਦੇ। ਸਟੈਟਿਸਟਿਕਸ ਇਹ ਕਹਿੰਦੇ ਨੇ ਕਿ ਪਿਛਲੇ ਸਾਲਾਂ ਦੇ ਵਿੱਚ ਇਹ ਅਠਤਾਲੀ ਪਰਸੈਂਟ ਤੋਂ ਘਟ ਕੇ ਚਾਲੀ ਪਰਸੈਂਟ ਦੇ ਆਸ-ਪਾਸ ਰਹਿ ਗਿਆ, ਕਿਉਂਕਿ Punjab ਦੇ ਜਿਹੜੇ ਨਵੇਂ ਮੁਲਾਜ਼ਮ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋ ਰਹੇ ਨੇ, ਉਹ ਤਾਂ ਪੈਨਸ਼ਨ ਚੋਂ ਬਾਹਰ ਕੱਢਤੇ ਗਏ ਨੇ ਤੇ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ ਔਰ ਕਾਫੀ ਸਟਾਫ ਜਿਹੜਾ ਹੈ ਉਹ ਗੈਸਟ ਫੈਕਲਟੀ ਜਿਵੇਂ ਕਾਲਜਾਂ 'ਚ ਹੈ ਜਾਂ ਟੈਂਪਰੇਰੀ ਨੇ ਜਾਂ ਐਡਹਾਕ ਨੇ, ਉਹਨਾਂ ਨੂੰ ਕੋਈ ਮਤਲਬ ਨਾ ਤਨਖਾਹ ਚੱਜ ਨਾਲ ਦਿੱਤੀ ਜਾ ਰਹੀ ਹੈ ਤੇ ਨਾ ਹੀ ਉਹਨਾਂ ਨੂੰ ਸਰਵਿਸ ਕੰਡੀਸ਼ਨ ਠੀਕ ਹੈ। ਤੇ ਜਿਹੜੇ ਨਵੇਂ ਵੀ ਬੰਦੇ ਰੱਖੇ ਜਾ ਰਹੇ ਨੇ, ਉਹਨਾਂ ਨੂੰ ਬੇਸਿਕ ਸੈਲਰੀ ਤੇ ਰੱਖਿਆ ਜਾ ਰਿਹਾ। ਤਿੰਨ ਸਾਲ ਉਹਨਾਂ ਦੀ ਉਹਨਾਂ ਨੂੰ ਗ੍ਰੇਡ ਨਹੀਂ ਦੇਣਾ ਪੂਰਾ, ਉਹਨਾਂ ਨੂੰ ਡੀਏ ਨਹੀਂ ਦੇਣਾ, ਹਾਊਸ ਰੈਂਟ ਨਹੀਂ ਦੇਣਾ ਤੇ ਉਹਨਾਂ ਦੀ ਸਰਵਿਸ ਰਿਟਾਇਰਮੈਂਟ ਬੈਨੀਫਿਟ ਵਾਸਤੇ ਕਾਊਂਟ ਵੈਸੇ ਹੀ ਨਹੀਂ ਕਰਨੀ। ਤੇ ਇਸ ਕਰਕੇ ਜਿਹੜਾ ਇਹ ਕਹਿਣਾ ਕਿ ਮੁਲਾਜ਼ਮਾਂ ਕਰਕੇ ਸਮੱਸਿਆ ਹੈ, ਇਹ ਮੁਲਾਜ਼ਮਾਂ ਕਰਕੇ ਸਮੱਸਿਆ ਨਹੀਂ ਹੈ। ਇਹ ਜਿਹੜਾ ਐਕਸੈਸਿਵ ਕਰਜ਼ਾ ਲਿਆ, ਉਹਦਾ ਵਿਆਜ ਮੋੜਨ ਤੇ ਔਰ ਟੈਕਸ ਦੀ ਚੋਰੀ ਜਿਹੜੀ ਹੈ, ਉਹਦੇ ਕਰਕੇ ਆ। ਕੁਝ ਮੇਰੇ ਕੁਲੀਗਸ ਨੇ ਐਸਟੀਮੇਟ ਲਗਾਏ ਨੇ ਕਿ ਤੇਈ ਦੇ ਵਿੱਚ ਐਸਟੀਮੇਟ ਲਗਾਏ ਸੀਗੇ ਕਿ ਅਠਾਈ ਤੋਂ ਤੀਹ ਹਜ਼ਾਰ ਕਰੋੜ ਦੀ ਟੈਕਸ ਦੀ ਚੋਰੀ ਹੋ ਸਕਦੀ ਹੈ ਔਰ ਇਹ ਜੇ ਟੈਕਸ ਉਗਰਾਹ ਲਿਆ ਜਾਏ ਤਾਂ ਮੈਂ ਸਮਝਦਾ ਕਿ ਐਡੀਸ਼ਨਲ ਕਰਜ਼ਾ ਲੈਣ ਦੀ ਲੋੜ ਨਹੀਂ ਪੈਂਦੀ। ਔਰ ਜੇ ਤੁਸੀਂ ਸਬਸਿਡੀ ਦੀ ਰੈਸ਼ਨਲਾਈਜੇਸ਼ਨ ਕਰ ਲਓ ਤਾਂ ਮੇਰੀ ਮੇਰਾ ਐਸਟੀਮੇਟ ਹੈ ਕਿ ਦਸ ਹਜ਼ਾਰ ਕਰੋੜ ਜਿਹੜਾ ਹੈ ਉਹ ਹੋਰ ਬਚਾਇਆ ਜਾ ਸਕਦਾ। ਤੇ ਸ਼ਹਿਰਾਂ ਦੇ ਵਿੱਚੋਂ ਜਿਹੜੇ ਲੋਕਾਂ ਨੂੰ ਤੁਸੀਂ ਪਾਣੀ ਦੇ ਰਹੇ ਜੇ, ਸੀਵਰੇਜ ਦੀ ਫੈਸਿਲਿਟੀ ਦੇ ਰਹੇ ਜੇ, ਲਾਈਟਾਂ ਦੇ ਰਹੇ ਜੇ, ਹਾਊਸ ਟੈਕਸ ਇਕੱਠਾ ਕਰ ਲਓ ਤੇ ਬਿੱਲ ਇਕੱਠੇ ਕਰ ਲਓ ਤੇ ਜਿਹੜੀਆਂ ਅਰਬਨ ਲੋਕਲ ਬਾਡੀ ਉਹਨਾਂ ਨੂੰ ਸੈਲਫ ਸਫੀਸ਼ੀਐਂਟ ਬਣਾ ਕੇ ਤੇ ਅਗੇਨ ਤੁਸੀਂ ਵੀਹ ਪੱਚੀ ਹਜ਼ਾਰ ਕਰੋੜ ਬਚਾ ਸਕਦੇ ਜੇ, ਪਰ ਇਹ ਕਰਨ ਨੂੰ ਤਿਆਰ ਨਹੀਂ ਹੈਗੇ। ਮੈਂ ਤੁਹਾਨੂੰ ਇੱਕ ਫੈਕਟ ਸਾਂਝਾ ਕਰਨਾ ਚਾਹੁੰਦਾ ਜਿਹੜਾ ਕਿ ਬੜਾ ਚੌਂਕਾਉਣ ਵਾਲਾ ਹੈਗਾ। ਜਦੋਂ ਨਵਜੋਤ ਸਿੰਘ ਸਿੱਧੂ ਮਿਨਿਸਟਰ ਸੀਗੇ ਲੋਕਲ ਬਾਡੀ ਦੇ, ਉਹਨਾਂ ਨੇ ਇੱਕ ਸਰਵੇ ਕਰਾਇਆ ਡਰੋਨ ਦੇ ਨਾਲ ਲੁਧਿਆਣੇ ਦਾ ਤੇ ਲੁਧਿਆਣੇ ਦੇ ਵਿੱਚ ਦੇਖਿਆ ਗਿਆ ਕਿ ਆਬਾਦੀ ਤਾਂ ਪੰਦਰਾਂ ਵੀਹ ਲੱਖ ਹੈ ਔਰ ਜਿਹੜੇ ਹਾਊਸ ਹੋਲਡਰ ਨੇ ਉਹਨਾਂ ਦਾ ਨੰਬਰ ਪੰਜ ਲੱਖ ਤੋਂ ਵੱਧ ਹੈ, ਲੇਕਿਨ ਜਿਹੜੇ ਇਹ ਬਿੱਲ ਦੇ ਰਹੇ ਸੀ, ਜੇ ਹਾਊਸ ਟੈਕਸ ਦੇ ਰਹੇ ਸੀਗੇ, ਉਹਨਾਂ ਦਾ ਨੰਬਰ ਤਿਰਾਨਵੇਂ ਚੁਰਾਨਵੇਂ ਹਜ਼ਾਰ ਹੈ। ਇਹਦਾ ਮਤਲਬ ਬਹੁਤ ਸਾਰੇ ਲੋਕ ਜਿਹੜੇ ਨੇ ਸ਼ਹਿਰਾਂ 'ਚ ਰਹਿ ਰਹੇ ਨੇ, ਸੀਵਰੇਜ ਦਾ ਫੈਸਿਲਿਟੀ ਮਾਣ ਰਹੇ ਨੇ, ਪਾਣੀ ਸਪਲਾਈ ਦੇਖ ਰਹੇ ਨੇ, ਉੱਥੇ ਰੋਡਸ ਵੀ ਬਣਦੀਆਂ ਨੇ, ਉੱਥੇ ਲਾਈਟਿੰਗ ਦਾ ਇੰਤਜ਼ਾਮ ਹੈ, ਉਹ ਟੈਕਸ ਵਗੈਰਾ ਨਹੀਂ ਲਾ ਰਹੇ। ਇਹਦਾ ਕਾਰਨ ਇਹ ਹੈ ਕਿ ਜਦੋਂ ਇਲੈਕਸ਼ਨ ਆਉਂਦੀ ਹੈ, ਉਹਦੇ ਨੇੜੇ ਜਿਹੜੀਆਂ ਕਾਲੋਨੀਜ਼ ਨੇ ਉਹਨਾਂ ਨੂੰ ਸ਼ਹਿਰ ਦੇ ਵਿੱਚ ਸ਼ਾਮਲ ਕਰ ਲੈਂਦੇ ਨੇ, ਮਿਊਨਿਸਪਲ ਲਿਮਟ ਵਧਾਉਂਦੇ ਨਹੀਂ, ਨਾ ਮਿਊਨਿਸਪੈਲਿਟੀ ਕੋਲ ਰਿਕਾਰਡ ਹੁੰਦਾ ਤੇ ਟੈਕਸ ਜਿਹੜਾ ਉਹ ਇਕੱਠਾ ਨਹੀਂ ਕਰਦੇ। ਸੋ ਕਾਫੀ ਸਕੋਪ ਹੈ ਇਹਨੂੰ ਠੀਕ ਕਰਨ ਦਾ, ਲੇਕਿਨ ਸਾਡੇ ਸਿਆਸਤਦਾਨ ਜਿਹੜੇ ਨੇ ਉਹ ਇਸ ਪਾਸੇ ਜਾਣ ਦੀ ਬਜਾਏ ਉਹ ਸੌਖਾ ਤਰੀਕਾ ਉਹਨਾਂ ਲੱਭਿਆ ਕਿ ਕਰਜ਼ਾ ਲਓ ਔਰ ਜਿਹੜਾ ਫਿਊਚਰ ਵਾਸਤੇ that burden state ਵਾਸਤੇ ਜਨਰੇਟ ਕਰੋ, ਆਪਣੇ ਪੰਜ ਸਾਲ ਰਾਜ ਕਰੋ, ਉਸ ਤੋਂ ਬਾਅਦ ਜਿਹੜੀ ਅਗਲੀ ਸਰਕਾਰ ਆਣ ਕੇ ਭੁਗਤੇਗੀ। ਕਿਉਂਕਿ ਮੌਜੂਦਾ ਸਰਕਾਰ ਇਹ ਕਹਿ ਰਹੀ ਆ ਕਿ ਕਰਜ਼ਾ ਸਾਡੇ ਤਾਂ ਅਸੀਂ ਲੈ ਰਹੇ ਹਾਂ ਕਿ ਪੁਰਾਣੀਆਂ ਸਰਕਾਰਾਂ ਨੇ ਕਰਜ਼ਾ ਦਾ ਬੋਝ ਇੰਨਾ ਵਧਾਤਾ, ਸਾਨੂੰ ਦੇਣਾ ਪੈ ਰਿਹਾ। ਪਰ ਦੇਖਣ ਵਾਲੀ ਗੱਲ ਹੈ ਕਿ ਜੇ ਉਹਨਾਂ ਦੇ ਰਾਜ ਦੇ ਵਿੱਚ ਵੀਹ ਹਜ਼ਾਰ ਕਰੋੜ ਸਾਲਾਨਾ ਟੈਕਸ ਕਰਜ਼ਾ ਵਧ ਰਿਹਾ ਸੀ, ਤੁਹਾਡੇ ਰਾਜ ਤੀਹ ਹਜ਼ਾਰ ਕਰੋੜ ਕਿਵੇਂ ਵਧ ਰਿਹਾ? ਇਹਦਾ ਮਤਲਬ ਹੈ ਕਿ ਤੁਸੀਂ ਸਿਸਟਮ ਉਦਾਂ ਹੀ ਕੰਟੀਨਿਊ ਕਰ ਰਹੇ ਜੇ ਤੇ ਕਰਜ਼ੇ ਤੇ ਨਿਰਭਰ ਹੋ ਕੇ ਹੋਰ ਕਰਜ਼ੇ ਦੀ ਪੰਡ Punjab ਦੇ ਸਿਰ ਚੜਾ ਰਹੇ ਜੇ।
ਪ੍ਰੋਫੈਸਰ, ਇਹਦੇ 'ਚ ਇਹ ਗੱਲ ਠੀਕ ਆ ਕਿ ਜਿਸ ਪੱਧਰ ਤੇ ਡਿਵੈਲਪਮੈਂਟ ਦੇ ਮਸਲਿਆਂ ਤੇ ਜਾਂ ਐਜੂਕੇਸ਼ਨ ਤੇ, ਜਿਵੇਂ ਮੈਂ ਸਾਇੰਸ ਕਾਲਜ ਜਗਰਾਉਂ 'ਚੋਂ ਪੜ੍ਹਿਆ, ਉੱਥੇ ਸਾਇੰਸ ਕਾਲਜ ਇੱਥੇ ਚਾਲੀ ਲੈਕਚਰਰ ਹੁੰਦੇ ਸੀ, ਅੱਜ ਉੱਥੇ ਸਾਇੰਸ ਦੇ ਸਬਜੈਕਟ ਦਾ ਕੋਈ ਲੈਕਚਰਰ ਨਹੀਂ, ਸਿਰਫ ਇੱਕ ਇੰਗਲਿਸ਼ ਦਾ, ਜਿੱਥੋਂ ਡਾਕਟਰ ਇੰਜੀਨੀਅਰ ਪੈਦਾ ਹੁੰਦੇ ਸੀ। ਇਸ ਤਰ੍ਹਾਂ ਸਟੇਟ ਕਾਲਜ ਆ ਜਿੱਥੇ ਪੈਂਤੀ ਚਾਲੀ ਪੋਸਟਾਂ ਹੁੰਦੀਆਂ ਸੀ, ਉੱਥੇ ਹੁਣ ਸਿਰਫ ਦੋ ਵਰਕਿੰਗ ਲੈਕਚਰਰ ਨੇ, ਬਾਕੀ ਸਾਰੇ ਐਡਹਾਕ ਨੇ। ਇਸੇ ਤਰ੍ਹਾਂ ਦੀ Punjab ਦੇ ਚੌਂਹਠ ਪੈਂਹਠ ਸਰਕਾਰੀ ਕਾਲਜਸ ਦੀ ਵਿਵਸਥਾ ਤੇ ਵੱਡੀ ਪੱਧਰ ਤੇ ਸਕੂਲਾਂ ਦੇ ਸੈਕਟਰ 'ਚ ਵੀ ਇਸ ਸਿਚੁਏਸ਼ਨ ਆ, ਜੇ ਥੋੜੀ ਵੇਜਸ ਤੇ ਤਨਖਾਹ ਪੜਾ ਦੇ ਕਰਵਾ ਰਹੇ ਨੇ। ਇਹ ਜਿਹੜਾ ਆਪਣੇ ਡਿਵੈਲਪਮੈਂਟ ਦੇ ਲੈਵਲ ਤੇ ਜੌਬ ਸੈਕਟਰ ਜਿਹੜਾ ਡਿਕਲਾਈਨ ਕੀਤਾ, ਇਹ ਜਿਹੜੀ ਨੌਜਵਾਨਾਂ ਦੀ ਬੇਰੁਜ਼ਗਾਰੀ ਦਾ, ਪੜ੍ਹਿਆ ਲਿਖਿਆਂ ਦਾ, ਇਹਦਾ ਕੋਈ ਤੱਥ ਡਾਟਾ ਇਹਦਾ ਕੀ ਹੈ ਪਿਛਲੇ ਪੀਰੀਅਡ ਦਾ?
ਦੇਖੋ, ਗੱਲ ਇਹ ਹੈ ਕਿ ਪਹਿਲਾਂ ਹਿੰਦੁਸਤਾਨ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਜਿਹੜੀ ਹੈ, ਨੈਸ਼ਨਲ ਸੈਂਪਲ ਸਰਵੇ ਦੇ ਸਰਵੇ ਦੱਸਦੇ ਨੇ ਦੋ ਹਜ਼ਾਰ ਇੱਕ ਦੋ ਤੱਕ ਤਿੰਨ ਪੁਆਇੰਟ ਪੰਜ ਪਰਸੈਂਟ ਚਾਰ ਪਰਸੈਂਟ ਬੇਰੁਜ਼ਗਾਰੀ ਦੀ ਦਰ ਹੁੰਦੀ ਸੀ। ਹੁਣ ਜਿਹੜਾ data periodic labour force survey ਦਾ ਆਇਆ ਦੋ ਹਜ਼ਾਰ ਸਤਾਰਾਂ ਦਾ, ਉਹਨੇ ਪੁਆਇੰਟ ਆਊਟ ਕੀਤਾ ਕਿ ਇਹ ਦਰ ਨੀਅਰਲੀ ਡਬਲ ਹੋ ਗਈ, ਛੇ ਪੁਆਇੰਟ ਪੰਜ ਪਰਸੈਂਟ ਹੋ ਗਈ ਆ ਤੇ Punjab ਵਿੱਚ ਜਨਰਲ ਬੇਰੁਜ਼ਗਾਰੀ ਦੀ ਦਰ ਸਾਢੇ ਸੱਤ ਪਰਸੈਂਟ ਹੈ। ਜਿਹਦਾ ਮਤਲਬ ਕਿ ਜਿੰਨੀ ਤੁਹਾਡੀ ਵਰਕ ਫੋਰਸ ਹੈ ਪੰਦਰਾਂ ਸਾਲ ਤੋਂ ਲੈ ਕੇ ਉਨਾਹਠ ਸਾਲ ਦੀ ਉਮਰ ਤੱਕ, ਉਹਦਾ ਸਾਢੇ ਸੱਤ ਪਰਸੈਂਟ ਬੇਰੁਜ਼ਗਾਰ ਹੈ। ਲੇਕਿਨ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਹਿੰਦੁਸਤਾਨ ਦੇ ਵਿੱਚ ਬਾਈ ਪਰਸੈਂਟ ਹੈ ਤੇ Punjab ਦੇ ਵਿੱਚ ਉਨੱਤੀ ਪਰਸੈਂਟ ਹੈ। ਸੋ Punjab ਦੇ ਵਿੱਚ ਬੇਰੁਜ਼ਗਾਰੀ ਦੀ ਦਰ ਆਲ ਇੰਡੀਆ ਲੈਵਲ ਤੋਂ ਬਹੁਤ ਜ਼ਿਆਦਾ ਹੈ ਔਰ ਲਗਭਗ ਉਨੱਤੀ ਤੀਹ ਪਰਸੈਂਟ ਸਾਡੇ ਨੌਜਵਾਨ ਦੇ ਕੋਲ ਕੋਈ ਕੰਮ ਨਹੀਂ ਹੈ। ਔਰ ਬੇਰੁਜ਼ਗਾਰੀ ਦਾ ਆਲਮ ਇਹ ਹੈ ਕਿ ਪੰਜਾਹ ਪੋਸਟਾਂ ਕੱਢੋ ਤੇ ਦੋ ਤਿੰਨ ਲੱਖ ਜਿਹੜੀਆਂ ਉੱਥੇ ਅਰਜ਼ੀਆਂ ਆ ਜਾਂਦੀਆਂ ਨੇ। ਸੋ ਬੇਰੁਜ਼ਗਾਰੀ ਬਹੁਤ ਸੀਰੀਅਸ ਪ੍ਰੋਬਲਮ ਹੈ ਔਰ ਇਹਨੂੰ ਹੈਂਡਲ ਤਾਂ ਕਰਨਾ ਚਾਹੀਦਾ। ਤੁਸੀਂ ਜਿਹੜੀਆਂ ਇੰਸਟੀਟਿਊਸ਼ਨ ਦੇ ਡਿਕਲਾਈਨ ਵਿੱਚ ਖਾਲੀ ਪੋਸਟਾਂ ਪਈਆਂ, ਜਗਰਾਉਂ ਕਾਲਜ ਦੀ ਗੱਲ ਕੀਤੀ ਆ, ਸਟੇਟ ਕਾਲਜ ਆਫ ਐਜੂਕੇਸ਼ਨ ਦੀ ਗੱਲ ਕੀਤੀ ਆ, ਸਕੂਲਾਂ ਦੀ ਗੱਲ ਕੀਤੀ ਆ, ਇਹਦੇ ਨਾਲ ਮੈਂ ਐਡ ਕਰਨਾ ਚਾਹੁੰਦਾ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤੁਸੀਂ ਵੀ ਰਹੇ ਜੇ ਉੱਥੇ, ਜਿਸ ਡਿਪਾਰਟਮੈਂਟ 'ਚ ਮੈਂ ਕੰਮ ਕਰਦਾ ਸੀ, ਮੈਂ ਦੋ ਹਜ਼ਾਰ ਨੌ 'ਚ ਉੱਥੋਂ ਰਿਟਾਇਰ ਹੋਇਆ, ਅਸੀਂ ਚੌਵੀ ਬੰਦੇ ਕੰਮ ਕਰਦੇ ਸੀਗੇ, ਹੁਣ ਉੱਥੇ ਛੇ ਬੰਦੇ ਨੇ।
ਡੀਪੀਡੀ, ਜਿਹਦੇ ਨਾਲ ਪੰਜਾਬੀ ਡਿਵੈਲਪਮੈਂਟ ਦਾ ਵਿਕਾਸ ਹੋਣਾ ਹੈ, ਉਹਦੇ 'ਚ ਕੋਈ ਵੀ ਨਹੀਂ ਬੰਦਾ, ਬੰਦ ਹੋ ਗਿਆ। ਲਿੰਗੁਇਸਟਿਕ ਡਿਪਾਰਟਮੈਂਟ ਦੇ ਵਿੱਚ ਇੱਕ ਰੈਗੂਲਰ ਟੀਚਰ ਹੈ। ਸੋ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੀਏਯੂ, Punjab ਯੂਨੀਵਰਸਿਟੀ ਚੰਡੀਗੜ੍ਹ, ਇਹਨਾਂ 'ਚ ਪੱਚੀ ਪਰਸੈਂਟ ਤੋਂ ਲੈ ਕੇ ਚਾਲੀ ਪਰਸੈਂਟ ਤੱਕ ਪੋਸਟਾਂ ਡਿਪਾਰਟਮੈਂਟਾਂ 'ਚ ਖਾਲੀ ਪਈਆਂ ਨੇ ਤੇ ਇਸ ਕਰਕੇ ਰਿਸਰਚ ਦਾ ਕੰਮ ਜਿਹੜਾ ਉਹ ਬੰਦ ਹੈ। ਰਿਸਰਚ ਵਾਸਤੇ ਕੋਈ ਗ੍ਰਾਂਟ ਨਹੀਂ ਹੈ। ਪੀਏਯੂ ਜਿਹਦਾ ਕੰਮ ਹੀ ਮੇਨ ਰਿਸਰਚ ਕਰਨਾ ਹੈ, ਤਨਖਾਹਾਂ ਵਾਸਤੇ ਤਾਂ ਗਵਰਨਮੈਂਟ ਪੈਸੇ ਦੇ ਦਿੰਦੀ ਹੈ, ਲੇਕਿਨ ਰਿਸਰਚ ਵਾਸਤੇ ਉਹਨਾਂ ਨੂੰ ਆਈਸੀਏਆਰ ਤੋਂ ਜਾਂ ਦਿੱਲੀ ਦੇ ਕਿਸੇ ਇੰਸਟੀਟਿਊਸ਼ਨ ਤੋਂ ਪ੍ਰੋਜੈਕਟ ਲਿਆਉਣੇ ਪੈਂਦੇ ਨੇ। ਤੇ ਇਸ ਕਰਕੇ ਮੈਂ ਸਮਝਦਾ ਕਿ ਜੇ ਕਿਸੇ ਬੰਦੇ ਨੂੰ ਲੱਖ ਰੁਪਈਆ, ਦੋ ਲੱਖ ਰੁਪਈਆ ਮਹੀਨੇ ਦਾ ਤੁਸੀਂ ਤਨਖਾਹ ਦੇ ਰਹੇ ਨੇ ਤੇ ਰਿਸਰਚਰ ਹੈ, ਤੇ ਰਿਸਰਚ ਵਾਸਤੇ ਤੁਹਾਡੇ ਕੋਲ ਗ੍ਰਾਂਟ ਨਹੀਂ ਹੈ ਤਾਂ ਉਹ ਕੀ ਕੰਮ ਕਰੇਗਾ? ਸੋ ਯੂਨੀਵਰਸਿਟੀਆਂ ਦਾ ਕੰਮ ਹੈ ਕਿ ਜਿਹੜੇ ਸਮਾਜ ਨੂੰ ਦਰਪੇਸ਼ ਮਸਲੇ ਨੇ, ਉਹਨਾਂ ਦੀ ਸਟੱਡੀ ਕਰਨਾ, ਜਿਹਦੇ ਚੋਂ ਨੌਲੇਜ ਇਕੱਠਾ ਕਰਨਾ, ਇਨਫੋਰਮੇਸ਼ਨ ਇਕੱਠਾ ਕਰਨੀ, ਫਿਰ ਉਹਨਾਂ ਨੂੰ ਨੌਲੇਜ 'ਚ ਕਨਵਰਟ ਕਰਨਾ, ਫਿਰ ਉਹਨੂੰ ਡਿਸੈਮੀਨੇਟ ਕਰਨਾ। ਇਹ ਕੰਮ Punjab ਦੇ ਵਿੱਚ ਬਲਾਕ ਹੋਇਆ ਹੈ ਤੇ ਇਸ ਕਰਕੇ Punjab ਸਰਕਾਰ ਦੇ ਕੋਲ ਜਿਹੜੀ ਤੁਸੀਂ ਬੇਰੁਜ਼ਗਾਰੀ ਦੀ ਗੱਲ ਕੀਤੀ ਨੌਜਵਾਨਾਂ ਦੀ, ਉਹਦੇ ਬਾਰੇ ਨਾ ਕੋਈ ਸਕੀਮ ਹੈ, ਨਾ ਕੋਈ ਪ੍ਰੋਗਰਾਮ ਹੈ। ਸੈਂਟਰ ਦੇ ਜਿਹੜੇ ਪ੍ਰੋਗਰਾਮ ਨੇ, ਉਹ ਆਲ ਇੰਡੀਆ ਲੈਵਲ ਤੇ ਬਣਦੇ ਨੇ ਤੇ ਉਹ Punjab 'ਚ ਬਹੁਤੇ ਫਿੱਟ ਨਹੀਂ ਹੁੰਦੇ। ਜਿਸ ਲੈਵਲ ਦਾ ਵੇਜ ਰੇਟ ਯੂਪੀ, ਬਿਹਾਰ ਜਾਂ ਮੱਧ ਪ੍ਰਦੇਸ਼ 'ਚ ਹੈ, Punjab ਵਿੱਚ ਉਸ ਰੇਟ ਤੇ Punjab ਦਾ ਕੋਈ ਯੂਥ ਕੰਮ ਕਰਨ ਨੂੰ ਤਿਆਰ ਨਹੀਂ ਹੈ। ਤੇ ਇਸ ਕਰਕੇ Punjab ਸਪੈਸੀਫਿਕ ਪ੍ਰੋਗਰਾਮ ਬਣਾਉਣ ਵਾਸਤੇ ਬਹੁਤ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਦੀ ਲੋੜ ਹੈ, ਪ੍ਰੋਜੈਕਟ ਬਣਾਉਣ ਦੀ ਲੋੜ ਹੈ, ਰਿਸਰਚ ਕਰਨ ਦੀ ਲੋੜ ਹੈ। ਜਿਵੇਂ ਸਟੂਡੈਂਟਸ ਦੀ ਗੱਲ ਹੈ, ਐਸਟੀਮੇਟਸ ਆ ਰਹੇ ਨੇ ਕਿ ਡੇਢ ਲੱਖ ਬੰਦੇ ਨੂੰ ਜਾਂ ਦੋ ਲੱਖ ਬੰਦੇ ਨੂੰ ਚੰਡੀਗੜ੍ਹ ਤੋਂ ਵੀਜ਼ਾ ਮਿਲਿਆ। ਇਹਦੇ 'ਚ Punjab ਦੇ ਵੀ ਬੰਦੇ ਸ਼ਾਮਲ ਨੇ, ਹਿਮਾਚਲ ਦੇ ਵੀ ਸ਼ਾਮਲ ਨੇ, ਹਰਿਆਣੇ ਦੇ ਵੀ ਕੁਝ ਬੰਦੇ ਸ਼ਾਮਲ ਨੇ। ਕਿੰਨੇ ਆ ਰਹੇ ਨੇ, ਕਿੰਨੇ Punjab ਤੋਂ ਆ ਰਹੇ ਨੇ, Punjab ਸਰਕਾਰ ਕੋਲ ਕੋਈ ਡਿਟੇਲਡ ਇਨਫੋਰਮੇਸ਼ਨ ਨਹੀਂ ਹੈ। ਕ੍ਰਿਡ ਦੇ ਵਿੱਚ ਐਸੀ ਸਟੱਡੀ ਜਿਹੜੀ ਹੈ ਦੋ ਹਜ਼ਾਰ ਦਸ ਵਿੱਚ ਕੰਪਲੀਟ ਹੋਈ, ਦਸ ਹਜ਼ਾਰ ਦਾ ਸੈਂਪਲ ਸੀਗਾ ਸਾਡਾ। ਉਸ ਤੋਂ ਬਾਅਦ ਕੋਈ ਸਟੱਡੀ Punjab ਵਾਲਿਆਂ ਨਹੀਂ ਕਰਵਾਈ। N R I N R I ਕਰੀ ਜਾਂਦੇ ਨੇ, ਲੇਕਿਨ ਐਨ ਆਰ ਆਈ the documentation ਕੋਈ ਨਹੀਂ ਹੈ, ਕੋਈ ਸਟੱਡੀ ਨਹੀਂ ਹੈ। ਮੈਂ ਸੋਲ੍ਹਵੇਂ ਫਾਈਨਾਂਸ ਕਮਿਸ਼ਨ ਦੀ ਜਿਹੜੀ Punjab ਗਵਰਨਮੈਂਟ ਨੇ ਪ੍ਰੈਪਰੇਟਰੀ ਮੀਟਿੰਗ ਕੀਤੀ ਜੁਲਾਈ ਦੇ ਮਹੀਨੇ ਦੇ ਵਿੱਚ, ਉਹ ਅਟੈਂਡ ਕਰਕੇ ਆਇਆ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਜਿਹੜੇ ਟਰੈਵਲ ਏਜੰਟਸ ਨੇ, ਲੋਕਾਂ ਨਾਲ ਹੇਰਾਫੇਰੀਆਂ ਕਰਦੇ ਨੇ, ਤੁਹਾਡੇ ਕੋਲ ਟਰੈਵਲ ਏਜੰਟਸ ਦਾ ਟੋਟਲ ਡੇਟਾ ਹੈ? ਕਹਿੰਦੇ ਨਹੀਂ। ਜੇ ਤੁਹਾਡੇ ਕੋਲ ਡੇਟਾਬੇਸ ਨਹੀਂ ਹੈ, ਤੁਹਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ, ਤੁਹਾਡੇ ਕੋਲ ਰਿਸਰਚ ਵਿੰਗ ਨਹੀਂ ਹੈ, ਤੁਹਾਡੇ ਕੋਲ ਕੋਈ ਰਿਪੋਰਟ ਨਹੀਂ ਹੈ, on what basis you will make the policy? ਸੋ ਮੈਂ ਦੋ ਤਿੰਨ ਵਾਰੀ ਨੋਟ ਬਣਾ ਕੇ ਇਹਨਾਂ ਨੂੰ ਸਬਮਿਟ ਕੀਤਾ ਹੈ ਕਿ ਤੁਸੀਂ Punjab ਦੇ ਵਿੱਚ ਜੇ ਰੁਜ਼ਗਾਰ ਨੂੰ ਵਧਾਉਣਾ ਤਾਂ ਕੀ ਕੀਤਾ ਜਾ ਸਕਦਾ। Punjab ਦੇ ਵਿੱਚ ਦੋ ਤਿੰਨ ਕਿਸਮ ਦੇ ਲੋਕ ਬੇਰੁਜ਼ਗਾਰ ਨੇ। ਇੱਕ ਐਸੇ ਲੋਕ ਨੇ ਜਿਹੜੇ ਬਹੁਤ ਘੱਟ ਪੜ੍ਹੇ ਨੇ, ਮੈਟ੍ਰਿਕ ਪਾਸ ਨਹੀਂ ਹੈ, ਉਹ ਮੈਨੂਅਲ ਕੰਮ ਕਰ ਸਕਦੇ ਨੇ।
ਉਹਨਾਂ ਕੋਲ ਇੱਕ ਕੰਮ ਕਰਾਉਣ ਵਾਸਤੇ ਡਿਫਰੈਂਟ ਕਿਸਮ ਦਾ ਪਲਾਨਿੰਗ ਚਾਹੀਦੀ ਆ। ਉਸ ਤੋਂ ਬਾਅਦ ਜਿਹੜੇ ਪਲੱਸ ਟੂ ਤੋਂ ਲੈ ਕੇ ਬੀਏ ਤੱਕ ਪਾਸ ਨੇ, ਉਹਨਾਂ ਕੋਲ ਹੋਰ ਕਿਸਮ ਦਾ ਕੰਮ ਕਰਾਇਆ ਜਾ ਸਕਦਾ। ਉਸ ਤੋਂ ਬਾਅਦ ਤੀਜੀ ਕੈਟਾਗਰੀ ਉਹ ਜਿਹੜੇ ਪੋਸਟ ਗ੍ਰੈਜੂਏਟ ਨੇ ਜਾਂ ਪ੍ਰੋਫੈਸ਼ਨਲ ਨੇ, ਉਹਨਾਂ ਦੇ ਵਾਸਤੇ ਡਿਫਰੈਂਟ ਕਿਸਮ ਦਾ ਰੁਜ਼ਗਾਰ ਪੈਦਾ ਕਰਨ ਦੀ ਲੋੜ ਹੈ। ਸੋ ਇਹ ਤਿੰਨ ਲੇਅਰਸ ਵਾਸਤੇ ਰੁਜ਼ਗਾਰ ਪੈਦਾ ਕਰਨ ਵਾਸਤੇ ਤਿੰਨ ਡਿਫਰੈਂਟ ਟਾਈਪ ਦੇ ਪ੍ਰੋਗਰਾਮ ਇਵੋਲਵ ਕਰਨ ਦੀ ਲੋੜ ਹੈ ਔਰ ਉਹਦੇ ਵਾਸਤੇ ਸਰਵੇ ਕਰਕੇ, ਡੇਟਾ ਇਕੱਠਾ ਕਰਕੇ, ਪਲਾਨਿੰਗ ਬਣਾ ਕੇ ਪ੍ਰੋਗਰਾਮ ਲਾਂਚ ਕਰਨ ਦੀ ਜ਼ਰੂਰਤ ਹੈ। ਸਾਨੂੰ ਜਦੋਂ ਚੰਨੀ ਸੀਗਾ ਟੈਕਨੀਕਲ ਐਜੂਕੇਸ਼ਨ ਦਾ ਮਿਨਿਸਟਰ, ਉਹਨੇ ਸਾਨੂੰ ਅਪਰੋਚ ਕੀਤਾ ਕਿ ਸਾਨੂੰ ਕੁਝ ਕਰਕੇ ਦਿਓ। ਸਾਡੀ ਇੱਕ ਟੀਮ ਲੁਧਿਆਣਾ ਦਸ ਪੰਦਰਾਂ ਦਿਨ ਬੈਠੀ ਰਹੀ। ਉਹਨਾਂ ਨੇ ਇੰਡਸਟਰੀਲਿਸਟਾਂ ਨਾਲ ਗੱਲ ਕੀਤੀ, ਉੱਥੇ ਲੋਕਾਂ ਨਾਲ, ਯੂਥ ਨਾਲ ਗੱਲ ਕੀਤੀ। ਜਿਹੜੇ ਇੰਡਸਟਰੀਲਿਸਟ ਸੀ ਉਹ ਕਹਿ ਰਹੇ ਸਾਨੂੰ ਟ੍ਰੇਨਡ ਵਰਕ ਫੋਰਸ ਨਹੀਂ ਮਿਲਦੀ, ਯੂਥ ਇਹ ਕਹਿੰਦਾ ਸਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਤੇ ਲੱਭਿਆ ਗਿਆ ਕਿ there is a talent gap, ਕਿ ਜਿਹੜਾ ਕੰਮ ਇੰਪਲਾਇਰ ਨੇ ਕਰਾਉਣਾ ਹੈ ਉਹੋ ਜਿਹਾ ਜਿਹੜਾ ਸਕਿੱਲ ਹੈ ਉਹਨਾਂ ਕੋਲ ਹੈ ਨਹੀਂ। ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਨੂੰ ਪਲਾਨ ਬਣਾ ਦਿੰਦੇ ਹਾਂ ਕਿ ਇਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਕਿ ਕਿਹੜਾ ਕਿਹੜਾ ਸਕਿੱਲ ਗੈਪ ਹੈ ਤੇ ਕਿੱਥੇ ਕਿੱਥੇ ਦੀ ਟ੍ਰੇਨਿੰਗ ਕੀਤੀ ਜਾ ਸਕਦੀ ਆ। ਔਰ Punjab ਗਵਰਨਮੈਂਟ ਜਿਹੜੀ ਆ ਉਹਨੂੰ ਪੈਸਾ ਖਰਚਣ ਦੀ ਲੋੜ ਨਹੀਂ, ਕਿਉਂਕਿ ਜਿਹੜੇ ਇੰਪਲਾਇਰ ਨੇ ਉਹ ਕਹਿੰਦੇ ਅਸੀਂ ਦੋ ਮਹੀਨੇ ਦੇ ਵਾਸਤੇ ਇਹਦੇ ਵਾਸਤੇ ਸਟਾਈਪੈਂਡ ਦੇਣ ਨੂੰ ਤਿਆਰ ਹਾਂ, ਉਹਦਾ ਖਰਚਾ ਦੇਣ ਨੂੰ ਤਿਆਰ ਹਾਂ। ਤੇ Punjab ਗਵਰਨਮੈਂਟ ਜਿਹੜੀ ਹੈ ਆਇਡੈਂਟੀਫਾਈ ਕਰਕੇ ਪਿੰਡਾਂ ਸ਼ਹਿਰਾਂ ਚੋਂ ਸਰਵੇ ਕਰਾ ਕੇ ਤੇ ਸਾਨੂੰ ਇਹ ਦੇ ਦੇ ਤੇ ਅਸੀਂ ਕਰਨ ਨੂੰ ਤਿਆਰ ਹਾਂ। ਅਸੀਂ ਕਿਹਾ ਕਿ ਅਸੀਂ ਤੁਹਾਨੂੰ ਸਸਤਾ ਸਰਵੇ ਕਰ ਦਿੰਦੇ ਹਾਂ, ਲੇਕਿਨ ਉਸ ਤੋਂ ਬਾਅਦ ਜਦੋਂ ਸਕੀਮ ਗਵਰਨਮੈਂਟ ਕੋਲ ਗਈ ਉਹਨਾਂ ਨੇ ਉਹਦੇ ਤੇ ਕੋਈ ਐਕਸ਼ਨ ਨਹੀਂ ਕੀਤਾ। ਸੋ ਇਹ ਸੀਗਾ ਜਦੋਂ ਅਮਰਿੰਦਰ ਸਿੰਘ ਉਹਨਾਂ ਦੀ ਸੈਕੰਡ ਟਰਮ ਸੀਗੀ ਦੋ ਹਜ਼ਾਰ ਬਾਰਾਂ ਸਤਾਰਾਂ ਤੋਂ ਲੈ ਕੇ ਬਾਈ ਤੱਕ। ਉਸ ਤੋਂ ਬਾਅਦ ਜਿਹੜੇ ਨਵੇਂ ਨੇ ਇਹਨਾਂ ਕੋਲ ਤਾਂ ਕੋਈ ਥਿੰਕ ਟੈਂਕ ਹੀ ਨਹੀਂ ਹੈ, ਨਾ ਇਹ Punjab ਦੀਆਂ ਜਿਹੜੀਆਂ ਇੰਸਟੀਚਿਊਟਸ ਨੇ, ਯੂਨੀਵਰਸਿਟੀਆਂ ਨੇ, ਕਿਉਂਕਿ ਖਾਲੀ ਪਈਆਂ ਨੇ, ਉਹਨਾਂ ਕੋਲ ਕੰਮ ਕਰਾਉਣ ਦੀ ਸਮਰੱਥਾ ਹੈ। ਇਹ ਤਾਂ ਦਿੱਲੀ ਵੱਲ ਨੂੰ ਦੇਖਦੇ ਨੇ ਤੇ ਦਿੱਲੀ ਵਾਲਿਆਂ ਨੂੰ Punjab ਦੀ ਸਮਝ ਨਹੀਂ ਹੈ। ਤੇ ਇਸ ਕਰਕੇ ਨਾ ਇਹਨਾਂ ਕੋਲ ਪ੍ਰੋਗਰਾਮ ਹੈ, ਨਾ ਕੋਈ ਕਮਿਟਮੈਂਟ ਹੈ, ਤੇ ਇਹ ਡੇ ਟੂ ਡੇ ਕੰਮ ਚਲਾਉਣ ਵਾਲੀ ਸਰਕਾਰ ਹੈ। ਤੇ ਇਸ ਕਰਕੇ ਜਿਹੜਾ Punjab ਦੇ ਇੱਕ ਬੜੇ ਥਿੰਕਿੰਗ ਦੇ ਲੈਵਲ ਤੇ ਖਤਰਨਾਕ ਮੋੜ ਹੈ। ਪਰ ਇਸ ਮੌਕੇ ਤੇ ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਬਾਵਜੂਦ Punjab ਦੇ ਵਿੱਚੋਂ ਕਾਫੀ ਯੂਨੀਵਰਸਿਟੀਆਂ ਦੇ ਵਿੱਚੋਂ, ਕਾਲਜਾਂ ਦੇ ਵਿੱਚੋਂ ਬੰਦੇ ਰਿਟਾਇਰ ਹੋ ਗਏ ਨੇ, ਪਰ ਸਟਿਲ ਸਾਡੇ ਕੋਲ ਜਿਹੜਾ ਐਕਸਪਰਟਸ ਦਾ ਪੂਲ ਹੈ ਉਹ ਕਾਫੀ ਵੱਡਾ ਹੈ। ਕੁਝ ਬੰਦੇ ਰਿਟਾਇਰ ਹੋਏ ਨੇ, ਕੁਝ on the verge of retirement ਨੇ। ਉਹ ਬੰਦੇ ਅਜੇ ਵੀ ਸਰਕਾਰ ਨੂੰ ਕੰਮ ਕਰਕੇ ਦੇ ਸਕਦੇ ਨੇ। ਔਰ Punjab ਦੇ Punjab ਦੇ ਵਿੱਚ ਹਿਮਾਚਲ ਦੇ ਔਰ ਹਰਿਆਣੇ ਦੇ ਮੁਕਾਬਲੇ, ਰਾਜਸਥਾਨ ਦੇ ਮੁਕਾਬਲੇ, ਯੂਪੀ ਦੇ ਮੁਕਾਬਲੇ ਇਹ ਐਕਸਪਰਟ ਠੀਕ ਰਾਏ ਦੇ ਸਕਦੇ ਨੇ, ਪਰ ਸਰਕਾਰ ਜਿਹੜੀ ਆ ਉਹਨਾਂ ਕੋਲ ਇਹ ਕੰਮ ਮੁਫਤ ਵੀ ਲੈਣ ਦੇ ਕਾਬਿਲ ਨਹੀਂ ਹੈ। ਤੇ ਇਸ ਕਰਕੇ ਇੱਕ ਬੜੀ ਮਾਯੂਸੀ ਵਾਲੀ ਸਿਚੁਏਸ਼ਨ ਹੈ ਕਿ ਲੋਕ ਸਲਾਹਾਂ ਦੇ ਰਹੇ ਨੇ, ਢੇਰ ਸਾਰੀਆਂ ਰਿਪੋਰਟਾਂ ਪਈਆਂ ਨੇ ਗਵਰਨਮੈਂਟ ਦੇ ਕੋਲ।
Institute for Development Communication, I D C, ਇਹਨਾਂ ਨੇ ਵਿਜ਼ਨ ਵੀਹ ਸੌ ਸੰਤਾਲੀ ਬਣਾ ਕੇ ਦਿੱਤਾ ਹੈਗਾ ਔਰ ਕ੍ਰਿਡ ਨੇ ਇਹਨਾਂ ਨੂੰ ਇੰਡਸਟਰੀਲਾਈਜੇਸ਼ਨ ਦੀਆਂ ਪ੍ਰੋਬਲਮ ਦੇ ਕੰਮ ਕਰਕੇ ਦਿੱਤਾ ਹੈਗਾ, ਲੇਕਿਨ ਇਹਨੂੰ ਇੰਪਲੀਮੈਂਟ ਕੌਣ ਕਰੇਗਾ? ਕਿਉਂਕਿ ਪੈਸਾ ਹੀ ਹੈ ਨਹੀਂ। ਔਰ ਇਹ ਤਾਂ ਮਾੜੀ ਮੋਟੀ ਜਿਹੜੀ ਗ੍ਰਾਂਟ ਇਹਨਾਂ ਨੂੰ ਇੰਸਟੀਚਿਊਟ ਨੂੰ ਦੇ ਰਹੇ, ਉਹ ਵੀ ਬੰਦ ਕਰਨ ਨੂੰ ਫਿਰਦੇ ਆ। ਯੂਨੀਵਰਸਿਟੀ ਦੇ ਬੰਦਿਆਂ ਨੂੰ ਨਾ ਤਨਖਾਹ ਟਾਈਮ ਸਿਰ ਮਿਲਦੀ ਹੈ, ਨਾ ਪੈਨਸ਼ਨ ਮਿਲਦੀ ਹੈ। ਜਿਹੜੇ ਟੀਚਰ ਮਾੜੇ ਮੋਟੇ ਹੈ ਜਿਹਨੂੰ ਐਜੀਟੇਸ਼ਨਾਂ 'ਚ ਲੱਗੇ ਨੇ। ਤੋ ਇਸ ਕਰਕੇ ਇੱਕ ਤਾਣਾ ਬਾਣਾ ਕਾਫੀ ਖਰਾਬ ਹੋਇਆ ਹੈ, ਜਿਹਨੂੰ ਠੀਕ ਕਰਨ ਦੀ ਜ਼ਰੂਰਤ ਹੈ।